ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਹੋਣ ਜਾ ਰਿਹਾ ਖੇਤਾਂ ਤੇ ਖੇਤੀਬਾੜੀ ITALY ਦੀ, ਕਿੱਦਾਂ ਦੀ ਖੇਤੀਬਾੜੀ ਹੁੰਦੀ ਆ। ਚੱਲਦੇ ਆ, ਮਣੀ ਲਾ ਰਿਹਾ ਅੱਜ ਪਾਣੀ ਤੇ ਮੈਂ ਤੇ ਹਰਿੰਦਰ ਜਾ ਰਹੇ ਆ ਉਧਰ ਨੂੰ। ਕੁੜਤਾ ਪਜਾਮਾ ਆਪਾਂ ਪਾ ਲਿਆ ਇਹਨਾਂ ਨੇ, ਉਹ ਆ ਨਹੀਂ ਰਹੀ ਵੀਡੀਓ, ਪਿੱਛੇ ਕਰ ਲਾ, ਦੇਖੀ ਚੱਲ ਨਾਲ ਨਾਲ ਆਪ।
ਹਾਂ,
ਤੇ ਦੇਖਦੇ ਆ ਉਹਨਾਂ ਨੇ ਰੀਲਾਂ ਰਾਲਾਂ ਬਣਾ ਲਾਂਗੇ, ਉਹ ਤੁਸੀਂ ਦੇਖ ਸਕਦੇ ਹੋ ਜਾ ਕੇ ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ ਇੰਸਟਾਗ੍ਰਾਮ ਤੇ। ਤੇ ਚੱਲਦੇ ਆ, ਮਣੀ ਲਾ ਰਿਹਾ ਪਾਣੀ ਟਰੈਕਟਰ ਨਾਲ। ਤੁਹਾਨੂੰ ਦੱਸਾਂਗੇ ਕਿਵੇਂ ਇੱਥੇ ਪਾਣੀ ਲਾਉਂਦੇ ਆ, ਕਿਉਂਕਿ ਇੱਥੇ ਮੋਟਰਾਂ ਵਗੈਰਾ ਨਹੀਂ ਹੁੰਦੀਆਂ ਜਿਵੇਂ ਆਪਣੇ ਬੋਰ ਕੀਤੇ ਹੁੰਦੇ ਆ ਲੋਕਾਂ ਦੇ, ਉਹ ਸਿਸਟਮ ਨਹੀਂ ਹੈਗਾ ਵੀ ਖਾਲਿਆਂ ਚੋਂ ਲੱਗਦਾ ਪਾਣੀ ਜਾਂ ਇੰਨਾ ਹਜੇ ਪ੍ਰੋਸੈਸ ਮੈਨੂੰ ਵੀ ਨਹੀਂ ਪਤਾ, ਮਣੀ ਸਮਝਾਊਗਾ। ਇਹਨਾਂ ਨੇ ਤੁਹਾਨੂੰ ਟਰੈਕਟਰ ਦਿਖਾਉਣੇ ਆ ਇੱਥੇ ਵਾਲੇ ਵੀ ਕਿੱਦਾਂ ਦੇ ਹੁੰਦੇ ਆ, ਅੰਦਰੋਂ ਬਾਹਰੋਂ ਸਾਰਾ ਕੁਝ ਦਿਖਾਉਣੇ ਆ। ਚੱਲਦੇ ਆ ਹੁਣ, ਸ਼ਾਮ ਦੇ ਵੱਜ ਚੁੱਕੇ ਆ ਛੇ ਤੇ ਦਿਨ ਹੈਗਾ ਸ਼ਨੀਵਾਰ, ਵੀਹ ਤਰੀਕ ਅੱਜ, ਵੀਹ ਤਰੀਕ, ਹਾਂ ਵੀਹ ਜੁਲਾਈ ਹੋ ਗਈ।
ਮੈਨੂੰ ਲੱਗਦਾ ਵੀਹ ਤਰੀਕ।
ਤੇ ਆਪਣੇ ਮੱਕੀਆਂ ਵੱਢਣ ਲੱਗ ਗਏ ਲੋਕ ਇੱਥੇ, ਮੱਕੀਆਂ ਵੱਡੀਆਂ ਵੱਡੀਆਂ ਹੋ ਗਈਆਂ। ਹਰਿੰਦਰ ਦਿਖਾ ਦੇ ਮਾੜਾ ਸਾਈਡ ਨੂੰ ਵੀ, ਬਸ ਦਸ ਪੰਦਰਾਂ ਦਿਨਾਂ ਤੱਕ ਵੱਢਣ ਲੱਗ ਜਾਣਾ ਲੋਕਾਂ ਨੇ ਸਾਰਿਆਂ ਨੇ। ਲਾਸਟ ਜੇ ਪਾਣੀ ਹੋਈ ਨੇ ਇੱਥੇ ਸਾਰੇ। ਮੱਕੀ ਇੱਥੇ ਇੰਨੀ ਕੁ ਛੇਤੀ ਗਰੋ ਹੁੰਦੀ ਹੈ ਨਾ, ਆਪਣੇ ਤਾਂ ਥੋੜੀ ਹੌਲੀ ਹੁੰਦੀ ਹੈ, ਮੱਕੀ ਨੂੰ ਇਹ ਧਰਤੀ ਬੜੀ ਘੈਂਟ ਆ, ਮੱਕੀ ਤਾਂ ਬਾਹਲੀ ਛੇਤੀ ਗਰੋ ਹੁੰਦੀ ਆ। ਬਾਬੇ ਆਹ ਫਿਰਦਾ ਬੰਦਾ ਤਾਂ ਅਸੀਂ ਗਾਹਾਂ ਲੰਘੇ ਬਈ, ਇਹ ਤਾਂ ਇਸ ਤਾਲੇ ਸਾਈਕਲ ਫੜਾਇਆ ਪਿਆ ਮੈਨੂੰ ਤਾਂ। ਉਹ ਟਰੈਕਟਰ ਦਿੱਤਾ ਨਹੀਂ ਤੈਨੂੰ?
ਚਲੋ,
ਟਰੈਕਟਰ ਦਿੱਤਾ ਨਹੀਂ ਲੱਗਦਾ।
ਟਰੈਕਟਰ ਦਾ ਟਾਇਰ ਪੈਂਚਰ ਹੋ ਗਿਆ ਹੁਣ।
ਸਾਈਕਲ ਦੇਤਾ ਬਾਬੇ ਇਹਨੂੰ ਤਾਂ। ਬਾਬੇ ਆਹ ਫਿਰਦਾ ਕਿੱਧਰ ਲਈ ਜਾਂਦਾ ਆਪਾਂ ਨੂੰ? ਇੱਧਰ ਹੀ ਲਿਆਉਣੀ ਹੈ?
ਕਿਆ ਪਤਾ ਸਾਨੂੰ ਟਰੈਕਟਰ ਫੜਾ ਦੇ, ਆ ਜਾ ਪਾਣੀ ਲਾਓ ਮੇਰੇ ਨਾਲ।
ਓਏ ਇੱਧਰ ਹੀ ਲਾਇਆ ਟਰੈਕਟਰ ਫਿਰ ਇਹਦਾ। ਸਾਈਕਲ ਤੇ ਕਿ ਹਵਾ ਨਿਕਲੀ ਪਈ ਆ, ਉਵੇਂ ਲਈ ਫਿਰਦੇ ਹਨ।
ਓਲਡ ਸਾਈਕਲ ਆ, ਦੇਖ ਲਾ।
ਕਿੱਧਰ ਲੈ ਗਿਆ ਇਹ?
ਚੱਲ ਤੂੰ ਪਿੱਛੇ ਪਿੱਛੇ, ਕਿਤੇ ਤਾਂ ਲੈ ਕੇ ਜਾਊ।
ਅਜੇ ਵੀ ਲਈ ਜਾਂਦਾ। ਇਹ ਡਾਸ ਤਾਂ ਲਾ ਓਏ, ਮੁੱਕਣ ਜੀ ਨਹੀਂ ਆ ਰਿਹਾ ਇਹਦਾ ਕੰਮ।
ਸਿੱਧੇ ਕੀਤਾ ਹੀ ਵੜ ਦੇਣ।
ਮੈਨੂੰ ਲੱਗਦਾ ਵੀ ਇੱਧਰ ਦੀ ਨਾ, ਇਹਦਾ ਮੁੱਕ ਗਿਆ ਕੰਮ।
ਹਾਂ ਆ ਦੇ। ਕਿਆ ਪਤਾ ਕੰਚੇਲੀ ਖੋਲੀ ਹੋਣੀ।
ਪਤਾ ਨਹੀਂ, ਮੱਲਾ ਟਰੈਕਟਰ ਤੋਂ ਬਿਨਾਂ ਹੀ ਲਾ ਰਿਹਾ ਬਾਬੇ ਅੱਜ ਪਾਣੀ ਸਿੱਧਾ ਲਾ ਰਿਹਾ ਹੈ ਮੇਰੇ ਹਿਸਾਬ ਨਾਲ।
ਹਾਂ, ਤਾਈ ਤੇ ਬਿਜਲੀ ਦਿੱਤਾ, ਕਹਿੰਦਾ ਬਸ ਖਿਲਾਰ ਦੇ।
ਹਾਂ, ਤਾਂ ਹੀ ਇਹਨੂੰ ਅੱਜ ਵਿੱਚ ਕਲੀਤਾ ਦਿੱਤਾ।
ਚਲੋ
ਟਰੈਕਟਰ ਵਾਲਾ ਕੰਮ ਨਹੀਂ ਹੈਗਾ ਫਿਰ ਅੱਜ।
ਚਲੋ।
ਬਾਬੇ ਉਹ ਸਾਈਕਲ ਦੇਖ ਲਓ ਇਹਨੂੰ ਦਿੱਤਾ।
ਐ ਨਹੀਂ ਬੋਲਣਾ, ਮੇਰੀ ਗੱਡੀ ਆ ਇਹ।
ਇਹ ਚ ਨਾ, ਇਹ ਚ ਹਵਾ ਹੁਵਾ ਭਰ ਲਿਆ ਕਰੋ। ਆ ਦਿਖਾਈ ਫਿਰ ਇੱਧਰ ਮਾੜਾ ਜਿਹਾ ਕੀ ਹਾਲ ਆ।
ਨਹੀਂ ਤਾਂ ਹੀ ਮੈਂ ਕਿਹਾ ਜ਼ੋਰ ਜਿਹਾ ਲਵਾਉਂਦਾ ਗਾ।
ਹਾਂ,
ਇਹ ਕਿਹੜੇ ਸਮੇਂ ਤੋਂ ਨਾ, ਮੈਨੂੰ ਦੋ
ਚੱਲ ਕੋਈ ਨਹੀਂ।
ਇਹ ਓਲਡ ਆ।
ਹਜ਼ਾਰ ਤੋਂ ਪੁਰਾਣਾ ਮਾਡਲ ਹੀ ਲੱਗ ਰਿਹਾ
ਇਹ ਜਦੋਂ ਨਾ ਸਾਡਾ ਜਿਹੜਾ ਮਾਲਕ ਆ, ਜਿਹੜਾ ਉਹਦਾ ਡੈਡੀ ਆ, ਉਹਨੂੰ ਦਹੇਜ ਚ ਮਿਲਿਆ ਸੀਗਾ।
ਹੂੰ ਹੂੰ ਨਹੀਂ ਹੁਣ ਟਰੈਕਟਰ ਟਰੂਕਟਰ ਦਿੱਤਾ ਤੈਨੂੰ ਇਹਨਾਂ ਨੇ?
ਆਹੋ, ਖੜਾ ਉੱਥੇ।
ਆ ਜਾਓ, ਹੈਗਾ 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 ਬਾਬੇ।
ਟਰੈਕਟਰ ਦੋ ਨੇ ਯਾਰ, ਇੱਕ ਸਾਡੇ
ਕੁੜਤਾ ਮੈਂ ਪਾ ਕੇ ਆਇਆ ਮੈਂ ਵੀ ਨਾ ਮੇਰਾ ਰਹਿ ਕੰਮ ਆ।
ਆ ਰਿਹਾ, ਆਪਣੀ ਮੱਕੀ ਬੀਜੀ ਹੋਈ ਆ।
ਪਹਿਲਾਂ ਛੱਲੀ ਦਿਖਾ ਕਿੱਡੀ ਕਿੱਡੀ ਆ ਜਾ ਹਰਿੰਦਰ,
ਚਲੋ।
ਛੱਲੀ ਆਪਣੇ ਇੰਡੀਆ ਵਾਲੀ ਜੱਡੀ ਹੋਈ ਹੈ ਨਾ।
ਇਹਨੂੰ ਹੋ ਗਏ ਇੱਕ ਸੌ ਤਿੰਨ ਚਾਰ ਦਿਨ ਹੋ ਗਏ ਲਾਈ ਨੂੰ। ਖਾ ਲਓ ਯਾਰ ਥੱਲੇ।
ਛੱਲੀ ਐ ਤਾਂ ਨਹੀਂ ਖਾਧੀ ਜਾਣੀ ਕੱਚੀ, ਭੁੰਨ ਕੇ ਖਾਧੀ ਜਾਣੀ।
ਕੱਚੀ ਖਾ ਲਓ, ਉਹਨੂੰ ਕੀ ਹੁੰਦਾ।
ਇੱਥੇ ਲੋਕ ਭੁੰਨ ਕੇ ਨਹੀਂ ਖਾਂਦੇ, ਆਪਣੇ ਜਿਵੇਂ ਇੰਡੀਆ ਬਹੁਤ ਭੁੰਨਦੇ ਨਾ ਜਾਂ ਤਾਂ
ਇਹ ਗਰਮ ਕਰਕੇ ਖਾਂਦੇ, ਉਹ ਬੋਇਲ ਕਰਕੇ।
ਬੋਇਲ ਕਰਕੇ ਖਾਂਦੇ ਆ। ਵੈਸੇ ਉਹ ਵੀ ਘੱਟ ਹੀ ਖਾਂਦੇ ਆ, ਖਾ ਕੇ ਵੀ ਨਹੀਂ ਰਾਜੀ ਇੰਨਾ। ਤੇ ਪਾਣੀ ਹਜੇ ਲਾਉਣਾ ਹੈ, ਇੱਧਰ ਆਇਆ ਨਹੀਂ ਹੈ ਇਤਨਾ ਪਾਣੀ।
ਹੂੰ, ਇੱਧਰ ਲਾਉਣਾ ਹੋਊਗਾ, ਇੱਧਰ ਰਾਤ ਨੂੰ ਆਉਣਾ।
ਲੰਬਾਈ ਦੇਖੋ ਬਾਬੇ ਮੱਕੀ ਦੀ, ਮਾੜੇ ਦਿਖਾਈ ਰਿੰਦਰ, ਦੂਰ ਜਾ ਵੜਾ ਦੂਰ। ਦੇਖ ਲਓ ਮੇਰਾ ਕੱਦ ਹੈਗਾ ਕਿੰਨਾ ਫੁੱਟ ਆ?
ਛੇ ਫੁੱਟ ਦੋ ਇੰਚ
ਛੇ ਫੁੱਟ ਇੱਕ ਦੋ ਇੰਚ ਆ। ਆਹ ਤਾਂ ਫਿਰ ਇਹਦੇ ਹਿਸਾਬ ਨਾਲ ਨੌ ਨੌ ਦਸ ਫੁੱਟ ਦੀ ਆ, ਇੰਨੀ ਲੰਬਾਈ ਆ ਮੱਕੀ ਦੀ।
ਹੋਊ।
ਆਪਣੇ ਵੱਧ ਤੋਂ ਵੱਧ ਦੇਖ ਲਓ ਇੰਨੀ ਲੰਬਾਈ ਹੁੰਦੀ ਨਹੀਂ।
ਇਹ ਇਹ ਹਜੇ ਹੈਗੀ ਦੂਜੀ ਪਸਤੋਨੇ ਵਾਲੀ ਆ ਮੱਕੀ।
ਹੂੰ ਉੱਚੀ ਬੋਲਣਾ ਬਲੌਗ ਚ ਆਈ।
ਪਸਤੋਨੇ ਯਾਰ ਕਿਵੇਂ ਪਸਤੋਨੇ ਜਿਹੜੀ ਉੱਤੋਂ ਤੋਂ ਵੱਢਣੀ ਆ, ਕੱਲੀਆਂ ਛੱਲੀਆਂ ਛੱਲੀਆਂ ਵੱਢਣੀਆਂ ਨੇ, ਇਹ ਉਹਦੇ ਵਾਲੀ ਆ।
ਹੂੰ ਹੂੰ
ਜਿਹੜੀ ਗਾਵਾਂ ਨੂੰ ਚਾਰ ਪਾਉਣਾ ਗਾ, ਉਹਦੀ ਲੰਬਾਈ ਇਦੋਂ ਵੀ ਗਿੱਠ ਉੱਚੀ ਆ ਗਈ।
ਲੈ ਫਿਰ ਤਾਂ ਬਾਬੇ ਆ ਜਾਓ, ਦਿਖਾਉਂਦੇ ਆ ਤੁਹਾਨੂੰ ਅੱਗੇ ਆ ਜਾਓ।
ਉਹ ਐਤਕੀ ਸਾਡਾ ਮਾਲਕ ਨਵਾਂ ਬੀ ਲੈ ਕੇ ਆਇਆ ਗਾ, ਕਹਿੰਦਾ ਇੱਕ ਸੌ ਤੀਹ ਦਿਨ ਵਾਲਾ ਗਾ। ਦਾ ਵਧੀਆ ਵੀ ਆ।
ਆ ਸਾਈਕਲ ਸਾਲੇ 'ਚ ਚੱਕਿਆ ਗਿਆ ਕਿ ਇੱਧਰ ਟਰੈਕਟਰ ਦੇ ਨਾਲ ਲੱਦਿਆ ਹੁੰਦਾ?
ਟਰੈਕਟਰ ਦੇ ਨਾਲ ਲੱਦ ਕੇ ਲੈ ਕੇ ਆਉਣਾ ਮੈਂ। ਗੇੜਾ ਮਾਰਨਾ ਦੇ ਤਾਂ ਕਿੰਨੀ ਦੂਰ ਜਾਣਾ ਪੈਂਦਾ ਗੇੜਾ ਕੱਢਣ ਪਿੱਛੇ ਨੂੰ।
ਹੂੰ
ਸਾਈਕਲ ਤੇ ਬਇਆ ਉਹਨੂੰ ਲੈ ਕੇ ਜਾਂਦਾ, ਉਹ ਟਰੈਕਟਰ ਹਜੇ ਉਹ ਖੂੰਜੇ ਤੇ ਖੜਾ ਉਧਰ ਪਰੇ।
ਮੱਕੀ ਦੇ ਵਿੱਚ ਦੀ ਤਾਂ ਨੀ ਲੰਘਣਾ ਸੀ।
ਨਹੀਂ ਨਹੀਂ, ਟਰੈਕਟਰ ਇੱਥੋਂ ਖੜਾ ਗਾ ਪੰਜਾਹ ਕੀ
<laughs> ਨਹੀਂ ਸਹੀ ਹੈ।
ਹਰਿੰਦਰ ਦੇ ਹਰਿੰਦਰ ਦੇ ਪਾਇਆ ਵੀ ਕੱਚਾ ਕੰਡ ਲੜਨ ਲੱਗ।
ਪੰਜਾਹ ਕਿੱਲੇ ਦੀ ਪੰਜਾਹ ਕਿੱਲੇ ਦੀ ਬਾੜ ਤੇ ਖੜਾ ਟਰੈਕਟਰ।
ਆ ਜਾ ਫਿਰ ਚੱਲਦੇ ਆ ਬਾਬੇ।
ਚਲੋ ਫਿਰ
ਇਹਦਾ ਤੁਹਾਡੇ ਕਰਕੇ ਮੈਂ ਤਾਂ ਗੱਡੀ ਮਤਲਬ ਇੱਥੇ ਖੜਾ
ਮਰੂਤੀ ਮਰੂਤੀ ਲੈ ਕੇ ਆਇਆ ਤੂੰ ਮਰੂਤੀ।
ਗੱਡੀ ਉਹੀ ਅੱਗੇ ਲਾਇਆ ਹੋਣੀ ਫਿਰ ਗੱਡੀ। ਆ ਤੇਰੇ ਮਾਲਕ ਦਾ ਕੰਮ
ਨਾ ਨਾ, ਮਾਲਕ ਦਾ ਘਰ ਇੱਥੇ ਥੋੜੀ, ਉਹ ਤਾਂ ਚੀਓਲੇ ਆ।
ਹੂੰ
ਆ ਵੀ ਕੋਈ ਆ ਟਰੈਕਟਰ ਟਰੂਕਟਰ ਇਹਨਾਂ ਦੇ ਵੀ ਲਾਏ ਹੋਏ ਆ।
ਇਹ ਇਹਨਾਂ ਦੇ ਆ ਪਿੱਛੇ ਆ ਫਾਰਮ ਹੀ ਇਹਨਾਂ ਦਾ, ਇਹਨਾਂ ਤੋਂ ਫਾਰਮ ਨਹੀਂ ਹੈਗੇ ਤੇ ਕਦੇ ਮੈਂ ਖੇਤੀ ਕਰਦੇ ਆ, ਵੇਚਦੇ ਆ।
ਕੀ ਆ ਨਾ ਨੇਚਰ ਦੀ। ਆਹ ਖਾਲਿਆਂ ਚ ਆਉਂਦਾ। ਅੱਛਾ ਪਾਣੀ ਕਦੇ ਮੋਟਰ ਤੋਂ ਪਾਣੀ ਲਾਇਆ? ਮੋਟਰ ਤਾਂ ਬੋਰ ਤਾਂ ਹੈ ਨਹੀਂ ਇੱਥੇ ਕੋਈ ਹੈਗਾ?
ਮੋਟ ਬੋਰ ਵੀ ਦਿਖਾ ਕੇ ਲੈ ਕੇ ਆਉਣਾ।
ਬੋਰ ਵੀ
ਇੱਧਰ ਖੇਤ 'ਚ ਹੈਗਾ ਬੋਰ
ਬਹੁਤ ਘੱਟ ਹੁੰਦਾ ਪਰ ਬੋਰ ਤਾਂ।
ਬਹੁਤ। ਸਾਡੇ ਇੱਕ ਖੇਤ ਚ ਨਿਕਲਦੇ ਆ ਜਾਂਦੇ, ਕਿਉਂਕਿ ਇਹ 'ਚ ਪਾਣੀ ਘੱਟ ਆਉਂਦਾ ਹੈਗਾ, ਤਾਂ ਕਰਕੇ ਬੋਰ ਕੀਤਾ ਹੋਇਆ ਹੈਗਾ।
ਹਾਂ ਚੱਲ ਕਰਦੇ ਆ ਵੀਡੀਓ ਬੰਦ, ਆ ਜਾਓ ਅੱਗੇ ਚੱਲ ਕੇ ਦਿਖਾਉਣੇ ਆ ਬਾਬੇ ਤੁਹਾਨੂੰ।
ਉਹ ਦੇਖੋ ਮਜਾ ਟਰੈਕਟਰ ਲੱਗਾ, ਉਹ ਲੱਗਾ ਮਜਾ ਟਰੈਕਟਰ।
ਆਹ ਮਾਲਕ ਦਾ ਬਾਬੇ ਉਹ ਸੋਲਰ ਸਿਸਟਮ ਵੀ ਲਾਇਆ ਹੋਇਆ, ਬਿਜਲੀ ਮਤਲਬ ਵੇਚਦਾ ਹੈ ਬਣਾ ਕੇ। ਵਧੀਆ ਨਾ ਇਹ, ਮੈਨੂੰ ਲੱਗਦਾ ਮੱਕੀ ਨਾਲੋਂ ਜ਼ਿਆਦਾ ਇਹ ਇਹਨਾਂ ਨੂੰ ਫਾਇਦੇਮੰਦ ਆ, ਤੇਰਾਂ ਪੈਸੇ ਲੱਗਦੇ ਆ।
ਇਹ ਜਿਵੇਂ ਆ ਇੰਨਾ ਕੁ ਸੋਲਰ ਸਿਸਟਮ ਆ, ਇਹਦੀ ਡੇਲੀ ਦੀ ਕਮਾਈ ਪੱਚੀ ਸੌ ਤੋਂ ਤਿੰਨ ਹਜ਼ਾਰ ਯੂਰੋ।
ਹੂੰ ਦੇਖ ਲਓ ਢਾਈ ਤਿੰਨ ਲੱਖ ਰੁਪਈਆ ਡੇਲੀ ਦੀ ਕਮਾਈ ਆ। ਉਹ ਪਰੇ ਨੂੰ ਲਾਏ ਹੋਏ ਆ ਦੇਖੋ, ਪਰੇ ਨੂੰ ਉੱਚੇ ਆ ਜ਼ਿਆਦਾ, ਇਹ ਘੱਟ ਨੇ।
ਐ ਡਬਲ ਕੰਮ ਲੈਂਦਾ, ਥੱਲੇ ਉਹ ਰੱਖ ਦਿੰਦਾ ਹੈਗਾ, ਪਰਾਲੀ ਪਰੂਲੀ ਥੱਲੇ ਰੱਖ ਦਿੰਦਾ ਇਹ
ਨਾਲੇ ਛੱਤ ਬਣਾਈ ਆ।
ਹਾਂ ਇੱਥੇ ਜੇ ਕੋਈ ਸਬਜ਼ੀ ਭਾਜੀ ਲਾਉਣੀ ਆ ਉਹ ਵੀ ਲਾ ਸਕਦਾ।
ਵੀ ਗਿੱਲੀ ਨਾ ਹੋਵੇ। ਹਾਂ ਲਾ ਸਕਦਾ, ਪਰ ਇਹਨੂੰ ਕੀ ਲੋੜ ਹੈ, ਤਿੰਨ ਹਜ਼ਾਰ ਪੱਚੀ ਸੌ ਦੀ ਬਿਜਲੀ ਵੇਚੀ ਜਾਂਦਾ।
ਹੂੰ ਛੋਟਾ ਟਰੈਕਟਰ ਦਿੱਤਾ ਹੈ ਤੈਨੂੰ, ਛੋਟਾ ਜੌਂਡੀਅਰ।
ਹੂੰ, ਵੱਡਾ ਜੌਂਡੀਅਰ ਦੂਜੇ ਖਾਲੇ ਤੇ ਲਾਇਆ ਹੋਇਆ, ਇੱਕ ਵੱਡਾ ਜੌਂਡੀਅਰ ਬੋਰ ਤੇ ਲਾਇਆ ਹੋਇਆ ਹੈਗਾ ਜਨਰੇਟਰ ਲਾ ਕੇ ਨਾਲ।
ਅੱਛਾ ਅੱਛਾ ਸਹੀ ਆ ਸਹੀ ਆ। ਲਓ ਵੀ ਮਿੱਤਰੋ ਉਧਰੋਂ ਆ ਰਿਹਾ ਨਾ ਪਾਣੀ ਇੱਧਰ ਨੂੰ, ਤਾਂ ਹੀ ਇੱਧਰ ਖੜਾ ਹੈਗਾ, ਉੱਥੋਂ ਤੋਂ ਚੱਕੀ ਜਾਣਾ ਜਾਨ ਜਾਂ ਨਾਲ ਦੀ ਨਾਲ ਪਾਣੀ ਆ ਰਿਹਾ ਫੁੱਲ ਪ੍ਰੈਸ਼ਰ ਤੇ।
ਹੂੰ, ਇੱਧਰ ਆ ਖੇਤ 'ਚ ਘੱਟ ਆਉਂਦਾ ਹੁੰਦਾ ਪਾਣੀ, ਤਾਂ ਹੀ ਇੱਧਰ ਬੋਰ ਕੀਤਾ ਹੋਇਆ।
ਸਹੀ ਆ ਸਹੀ ਆ।
ਬਾਕੀ ਖੇਤਾਂ 'ਚ ਪਾਣੀ ਜ਼ਿਆਦਾ ਆਉਂਦਾ ਹੈਗਾ, ਉੱਧਰ ਬੋਰਾਂ ਦੀ ਲੋੜ ਨਹੀਂ ਹੈਗੀ।
ਹੂੰ ਇਹ ਤਾਂ ਆਵੇ ਫੋਰ ਬਾਈ ਫੋਰ ਹੀ ਆ, ਵੱਡਾ ਹੀ ਆ ਵੀ ਇਹ ਤਾਂ।
ਹੈ ਹੈ।
ਕੈਬਨ ਆ ਕੈਬਨ।
ਇਹ ਹੈਗਾ
ਇਹ ਉਹੋ ਜਿਹਾ ਜਿਹੇ ਜਿਹਾ ਆਪਣੇ ਲੋਕ ਫੋਰ ਬਾਈ ਫੋਰ ਲੈਂਦੇ ਆ, ਉੱਡਾ ਹੈਗਾ ਇਹ।
ਹੂੰ ਇਹ ਆਰ ਫਾਈਵ ਆ ਉਹ। ਆਪਣੇ ਵੀ ਆਪਣੇ ਵੀ ਆਰ ਫਾਈਵ ਚੱਲਦੇ ਆ, ਆਪਣੇ ਬਵੰਜਾ ਸੌ ਚੱਲਦਾ ਹੈਗਾ ਜੌਂਡੀਅਰ ਬਵੰਜਾ ਨੱਬੇ ਪਚਵੰਜਾ
ਨਹੀਂ, ਇੱਥੇ ਤਾਂ ਬਾਹਲੇ ਵੱਡੇ ਵੱਡੇ ਆ। ਹਾਂ, ਇਹ ਹੈਗਾ ਪੰਜਾਹ ਨੱਬੇ, ਪੰਜਾਹ ਨੱਬੇ ਐਮ।
ਕੈਬਨ ਵਾਲਾ ਬਸ।
ਸਹੀ ਆ, ਸਹੀ ਆ।
ਹਾਰਸ ਪਾਵਰ ਮੈਂ ਕਿਹਾ ਉਨੀ ਕੀ ਹੋਣੀ ਹੈ, ਨੱਬੇ ਹਾਰਸ ਪਾਵਰ ਆ, ਨੱਬੇ ਪਚਾਨਵੇਂ ਹਾਰਸ ਪਾਵਰ।
ਪਾਣੀ ਪਾਣੀ ਲਾਉਣਾ ਇਹਦੇ ਨਾਲ ਸੌਖਾ, ਆਹ ਪੈਪ ਜੇ ਨਾਲ ਕਿ ਦੂਜੇ ਲੋੜ ਫੁਹਾਰੇ ਵਾਲਾ ਕੰਮ?
ਫੁਹਾਰੇ ਵਾਲਾ ਜ਼ਿਆਦਾ ਵਧੀਆ, ਉਹ ਦੇਖਣ ਜਾਣ ਦੀ ਲੋੜ ਨਹੀਂ ਪੈਂਦੀ।
ਆਹੋ, ਏਰੀਆ ਜਿਹਾ ਬੰਦਾ ਉਹਨਾਂ ਦੇਖ ਲੈਂਦਾ, ਇੰਨੇ ਏਰੀਆ ਡਿੱਗੀ ਜਾਂਦਾ।
ਹੂੰ ਮੈਨੂੰ ਇਹਦਾ ਪਾਣੀ ਘੱਟ ਲੱਗਦਾ ਹੈਗਾ, ਪਾਣੀ ਘੱਟ ਦੀ ਲੋੜ ਪੈਂਦੀ ਆ, ਇਹਦੇ ਪਾਣੀ ਜ਼ਿਆਦਾ ਲੋੜ ਪੈਂਦੀ ਆ।
ਹਾਂ ਹਾਂ, ਦੇਖ ਲਓ, ਆਜੋ ਬਾਬਿਓ। ਥੋੜੀ ਹੁਣ ਇੱਥੇ ਬਾਜ ਘੱਟ ਆਊਗਾ। ਛੱਲੀ ਕਿਵੇਂ ਵਸਾਈ ਬੈਠਾ ਪੁਰਾਣੀ ਜੀ। ਆ ਹੈਗੇ ਆ ਬੂਟ ਡੋਲ ਚ ਕਮਾਨਾ ਦੇ। ਦੇਖੋ ਬਾਬੇ, ਇੱਧਰ ਚੱਲ ਰਿਹਾ ਪਾਣੀ, ਦਾੜ ਦਾੜ ਡਿੱਗ ਰਿਹਾ ਨਾ। ਦੇਖੋ ਲੈ ਕੀ ਮੋਟਰਾਂ ਆਪਣੀਆਂ ਰੀਸ ਕਰਨਗੀਆਂ। ਆਹ ਸਿਸਟਮ ਚਾਹੀਦਾ ਪੰਜਾਬ 'ਚ ਵੀ ਜੇ ਪਾਣੀ ਬਚਾਉਣਾ ਲੋਕਾਂ ਨੇ। ਸਰਕਾਰ ਨੂੰ ਚਾਹੀਦਾ ਵੈਸੇ ਤਾਂ। ਖਾਲੇ ਤਾਂ ਆਪਣੇ ਹੀ ਬਹੁਤ ਨੇ ਪੁਰਾਣੇ, ਜਿਹੜੇ ਅੱਜ ਕੱਲ ਬੰਦ ਹੀ ਪਏ ਆ, ਖੱਬਲ ਹੋ ਗਿਆ ਉਹਨਾਂ 'ਚ। ਅੱਜ ਕੱਲ ਲੋਕਾਂ ਨੇ ਨੱਪ ਵੀ ਲਿਆ ਆਪਦੀਆਂ ਜ਼ਮੀਨਾਂ 'ਚ। ਇੱਥੇ ਪਹੀਆਂ ਵੀ ਦੇਖੋ ਕਿੱਡੀਆਂ ਕਿੱਡੀਆਂ, ਆਪਣੇ ਤੋਂ ਅੱਧੀ ਹੁੰਦੀ ਆ, ਇੰਨੇ ਲੋਕ ਵੱਢੀ ਫਿਰਦੇ ਆ ਹੈਡਾਂ ਤੇ। ਇਦੋਂ ਵੀ ਚੌੜੀਆਂ ਚੌੜੀਆਂ ਨੇ ਆਪਣੇ। ਮੈਂ ਕਈ ਪਹੀਆਂ ਜਿਹੜੀਆਂ ਛੜਾਈਆਂ ਲੋਕਾਂ ਨੇ, ਉਹ ਦੇਖ ਕੇ ਆਇਆ। ਆ ਕਿਸੇ ਹੋਰ ਦਾ ਚੱਲ ਰਿਹਾ ਪਾਣੀ।
ਹੂੰ
ਇਹ ਹਿਸਾਬ ਕਿਤਾਬ ਕੀ ਹੁੰਦਾ? ਸਪੈਸ਼ਲ ਖਾਲਾ ਤੁਹਾਡੇ ਵਾਲਾ ਹੀ ਆ ਕਿ ਕਿਸੇ ਦਿਨ ਕਿਸੇ ਹੋਰ ਦੀ ਵਾਰੀ ਹੁੰਦੀ ਆ ਮੂਹਰੇ?
ਆਹ ਤਾਂ ਸਾਡੇ ਖੇਤ 'ਚ ਖਤਮ ਹੋ ਜਾਂਦਾ ਹੈਗਾ।
ਹਾਂ
ਇਹ ਸਪੈਸ਼ਲ ਖਾਲਾ ਸਾਡੇ ਖੇਤਾਂ ਨੂੰ ਆਉਂਦਾ ਦੋ ਨੂੰ, ਇੱਕ ਇਹਦੇ ਚਾਚੇ ਤਾਏ ਦੇ ਮੁੰਡੇ ਦੇ ਖੇਤ ਨੂੰ ਆਉਂਦਾ, ਇਹਦੀ ਜ਼ਮੀਨ ਇਹਦੇ ਚਾਚੇ ਤਾਏ ਦੀ।
ਹੂੰ ਹੂੰ ਅੱਛਾ,
ਆਹ ਤੁਹਾਨੂੰ ਦਿਖਾਵਾਂ, ਵੱਟ ਵੀ ਨਹੀਂ ਪਾਈ ਹੋਈ ਹੈਗੀ।
ਆ ਸਾਰਾ ਟੱਕ ਐਡਾ ਹੀ ਆ ਇੱਕੀ ਮੱਕੀ ਦਾ।
ਹਾਂ, ਇਹ ਇੱਕ ਹੀ ਟੱਕ ਆ, ਉਹ ਤੁਰ ਤੱਕ
ਫਿਰ ਐ ਦੋ ਤਿੰਨ ਥਾਵੇਂ ਰੱਖਣਾ ਪੈਂਦਾ ਉਹ ਪਾਣੀ।
ਗਾਹਾਂ ਤੇ ਪੱਟ ਪੱਟ ਰੱਖੀ ਜਾਣਾ ਦਸ ਦਸ ਮੀਟਰ ਤੇ।
ਅੱਛਾ, ਇੱਥੇ ਤੱਕ ਲਾਤਾ ਪਹਿਲਾਂ ਇੱਧਰ ਨੂੰ, ਹੁਣ ਅੱਗੇ ਨੂੰ ਲਾਉਣਾ।
ਹੂੰ ਆਪਣੇ ਤਾਂ ਜ਼ਮੀਨ ਇੱਥੋਂ ਤੋਂ ਸਟਾਰਟ ਹੁੰਦੀ ਆ, ਪਰੇ ਹੈਗੀ ਇਹਦੇ ਮਾਂ ਚਾਚੇ ਤਾਏ ਦੇ ਮੁੰਡੇ ਦੀ ਆ, ਇਹਦੇ ਪੜਦਾਦੇ ਹੁਣੀ, ਜਿਵੇਂ ਪੜਦਾਦਾ ਸੀਗਾ ਉਹਦੇ ਦੋ ਮੁੰਡੇ ਸੀ, ਗਾਹਾਂ ਜ਼ਮੀਨ ਅਲੱਗ ਅਲੱਗ ਕਰ ਲਈ ਇਹਨਾਂ ਨੇ, ਦੋ ਸਾਲੇ ਬਣਾ ਲਏ।
ਹਾਂ ਹਾਂ ਹਾਂ, ਆ ਕਿਵੇਂ ਪੁਲੀ ਦੱਬੀ ਲੰਘਣ ਨੂੰ ਹੋਈ
ਇਹ ਲੰਘਣ ਨੂੰ ਇਹ ਪੁਲੀ ਸਾਡੀ ਨਿਸ਼ਾਨੀ ਆ।
ਵੀ ਇੱਥੇ ਤੱਕ ਉਹਦੀ ਜ਼ਮੀਨ ਆ।
ਹਾਂ ਵੀ ਇਹ ਤੋਂ ਇੱਧਰ ਜਿਵੇਂ ਆਹ ਤੁਹਾਨੂੰ ਵਿਚਾਲੇ ਬੱਟ ਬੱਟ ਹੈ ਹੀ ਨਹੀਂ
ਲੈ ਵੀ ਆਹ ਵੱਟ ਆ ਗਈ ਇਹਨਾਂ ਦੀ। ਇਹਨਾਂ ਦੇ ਤਾਂ ਨਹੀਂ ਵੱਟ ਦਾ ਰੌਲਾ ਹੈਗਾ? ਅੱਛਾ, ਹਾਂ ਹਾਂ,
ਵਿਚਾਲੇ, ਵੱਟ ਨਹੀਂ ਹੈਗੀ, ਕੁਛ ਨਹੀਂ ਹੈਗਾ ਵਿਚਾਲੇ, ਬਸ ਇੱਧਰ ਅਸੀਂ ਬਾਹ ਲੈਨੇ, ਇੱਧਰ ਆ, ਬਸ ਆਹ ਨਿਸ਼ਾਨੀ ਆ।
ਨਹੀਂ ਚਾਚੇ ਤਾਂ ਲੜਦੇ ਨਹੀਂ ਹੈਗੇ ਇਹ?
ਨਾ ਨਾ, ਇਹਨਾਂ ਨੂੰ ਕੀ ਫਰਕ ਪੈਂਦਾਗਾ। ਇਹਦੇ ਚਾਚੇ ਤਾਏ ਕੋਲ, ਮੈਂ ਨਾ ਇਹਦੇ ਤਾਏ ਕੋਲ ਜ਼ਿਆਦਾ ਜ਼ਮੀਨ ਆ, ਉਹਦੇ ਕੋਲ ਤਾਂ ਹੋਊ ਹਜ਼ਾਰ ਬਾਰਾਂ ਸੌ ਕਿੱਲਾ ਜ਼ਮੀਨ ਦਾ, ਇਹਦੇ ਕੋਲ ਹੈਗਾ ਪੰਜ ਸਾਢੇ ਪੰਜ ਸੌ ਕਿੱਲਾ ਜ਼ਮੀਨ ਦਾ।
ਹਾਂ, ਅੱਛਾ,
ਇਹਨਾਂ ਨੂੰ ਕੀ ਫਰਕ ਪੈਂਦਾਗਾ ਵੀ ਹਾਂ ਬਈ ਤੂੰ ਦਸ ਕਦਮ ਵੱਟ ਇੱਧਰ ਧਰ ਲਈ ਜਾਂ ਉੱਧਰ ਧਰ ਲਈ, ਵੱਢ ਲਈ।
ਸਹੀ ਗੱਲ ਆ, ਸਹੀ ਗੱਲ ਆ।
ਬਾਕੀ ਵੱਢਦੀ ਨਹੀਂ ਹੈਗੀ ਯਾਰ ਇੱਕ ਦੂਜੇ ਦੀ, ਬਸ ਇਹਨੇ ਜਦੋਂ ਬਾਉਣੀ ਆ ਅਸੀਂ ਇੱਧਰਲੀ ਬਾਹ ਲੈਣੀ ਨੇ, ਇੱਧਰਲੀ ਬਾਹ ਲੈਣੀ ਆ, ਜਦੋਂ ਵੱਢਣੀ ਆ ਉਦੋਂ ਵੀ ਬਸ ਅਸੀਂ ਇੱਧਰ ਵੱਢ ਲੈਣੀ ਆ, ਇਹਨੇ ਇੱਧਰ ਦੋ ਲੈਣਾ ਉਹਨੇ ਵੱਧ ਵੱਢ ਲੈਣਾ, ਦੋ ਲੈਣਾ ਉਹਨੇ ਘੱਟ ਵੱਢ ਲੈਣਾ, ਕੀ ਫਰਕ ਪੈਂਦਾ, ਜ਼ਮੀਨ ਖੁੱਲੀ ਆ।
ਹੂੰ, ਆਹੋ, ਐਡਾ ਦਾ ਕੀ ਚੱਕਰ ਆ। ਓਏ ਮਿੱਤਰੋ, ਹੁਣ ਮਣੀ ਜਾ ਰਿਹਾ ਉਧਰ ਨੂੰ ਭੱਜਿਆ, ਕਹਿੰਦਾ ਪਾਣੀ ਘਟ ਗਿਆ। ਜਿਹੜੀ ਗਰੂੰ ਗਰੂੰ ਦੀ ਆਵਾਜ਼ ਨਹੀਂ ਆ ਰਹੀ, ਜਿਵੇਂ ਥੋੜਾ ਜਿਹਾ ਲੈਵਲ ਨੀਵਾਂ ਹੋ ਜੇ ਪਾਣੀ ਦਾ, ਪਿੱਛੋਂ ਆਉਣਾ ਥੋੜਾ ਜਿਹਾ ਘਟ ਜੇ, ਉਹ ਹਵਾ ਖਿੱਚਣ ਲੱਗ ਜਾਂਦਾ ਉਹਨੇ, ਕਿਉਂਕਿ ਪੂਰਾ ਪ੍ਰੈਸ਼ਰ ਨਾਲ ਖਿੱਚਣਾ ਪਰਲੇ ਪਾਸੇ। ਉਹ ਗਰੂੰ ਗਰੂੰ ਜਿਹਾ ਜਿਹੜਾ ਕਰੀ ਜਾਂਦਾ, ਹੁਣ ਕਹਿੰਦਾ ਥੋੜੀ ਰੇਸ ਘਟਾਊਂਗਾ, ਉਹਦੇ ਨਾਲ ਬਸ ਉਹ ਸੈੱਟ ਹੋ ਜਾਣਾ ਕੰਮ। ਆਜੋ ਦੇਖਦੇ ਆ ਕੀ ਕਰਦਾ ਹੈਗਾ। ਉਹ ਪਿੱਛੇ ਡਰਾਵਲ ਘੁੰਮਦੀ ਦੇਖੋ ਤੁਸੀਂ।
ਇੰਨੀ ਸਪੀਡ ਤੇ ਘੁੰਮ ਰਹੀ ਹੈ। ਪਰ ਆਪਣੇ ਜਿਹੜਾ ਇੰਜਣ ਚੱਲਦਾ ਹੁੰਦਾ, ਜਿਹੜਾ ਆਪਣੇ ਲੋਕ ਲਾਉਂਦੇ ਆ ਮੋਟਰਾਂ ਦੇ ਇੰਜਣ, ਕਈ ਵਾਰ ਜਦੋਂ ਲਾਈਟ ਲੂਟ ਨਹੀਂ ਆਉਂਦੀ, ਉਹਦੇ ਨਾਲ ਤਾਂ ਘੱਟ ਤੇਜ਼ੀ ਘੁੰਮ ਰਹੀ ਆ। ਉਹ ਤਾਂ ਜ਼ਿਆਦਾ ਜ਼ੋਰ ਲਵਾਇਆ ਹੁੰਦਾ, ਆਪਣੇ ਤਾਂ ਫੁੱਲ ਰੇਸ ਤੇ ਛੱਡਿਆ ਹੁੰਦਾ ਸੋਲਾਂ ਸੌ ਚੱਕਰ ਤੇ। ਇਹਦਾ ਕੋਈ ਟਾਈਮ ਵਗੈਰਾ ਹੁੰਦਾਗਾ ਵੀ ਇੱਥੇ ਇੰਨਾ ਟਾਈਮ ਰੱਖਣਾ, ਇੱਥੇ ਇੰਨਾ?
ਇਹ ਜਿਵੇਂ ਸਾਡੀਆਂ ਬੱਟਾਂ ਪਾਈਆਂ ਹੋਈਆਂ ਯਾਰ, ਪੰਦਰਾਂ ਪੰਦਰਾਂ ਕੁ ਮੀਟਰ ਤੇ ਪਾਈਆਂ ਹੋਣਗੀਆਂ ਬੱਟਾਂ, ਅੱਧਾ ਅੱਧਾ ਘੰਟਾ ਰੱਖਣਾ ਪੈਂਦਾ ਵਾ।
ਅੱਛਾ ਅੱਛਾ,
ਇਹ ਹਰ ਇੱਕ ਖੇਤ ਦਾ ਅੱਡ ਅੱਡ ਹਿਸਾਬ ਹੁੰਦਾ ਗਾ, ਦੇਖਣਾ ਪੈਂਦਾ। ਕਿਸੇ ਖੇਤ ਵਿੱਚ ਵੀਹ ਮਿੰਟਾਂ 'ਚ ਪਹੁੰਚ ਜਾਂਦਾ, ਕਿਸੇ ਚਾਲੀ ਮਿੰਟਾਂ 'ਚ ਪਹੁੰਚ ਜਾਂਦਾ।
ਉਹ ਲੰਬਾਈ ਜਿੰਨੀ ਆ ਉਧਰ ਨੂੰ ਜਿੰਨਾ ਲੰਬਾ ਹੈਗਾ।
ਇਹਦੇ ਵਿੱਚ ਜਿਵੇਂ ਪਹਿਲਾਂ ਪਾਣੀ ਲਾਇਆ ਸੀ, ਉਹ ਤਾਂ ਪਹੁੰਚੇ ਸੀ ਪੰਤਾਲੀ ਮਿੰਟਾਂ 'ਚ ਪਿੱਛੇ।
ਹਾਂ ਹਾਂ,
ਬਾਅਦ 'ਚ ਚੱਲ ਮਿੱਟੀ ਦਬ ਜਾਂਦੀ ਆ, ਪਾਣੀ ਭੱਜਣਾ ਸਟਾਰਟ ਹੋ ਜਾਂਦਾ ਪਿੱਛੇ ਨੂੰ, ਢਲਾ ਢਾਲ ਬਣਾਈ ਹੋਈ ਆ ਨਾ ਪਿੱਛੇ ਨੂੰ।
ਆਹੋ।
ਹੁਣ ਅੱਧਾ ਅੱਧਾ ਘੰਟਾ ਰੱਖਣਾ ਪੈਂਦਾ ਵਾ।
ਹੁਣ ਕਿੰਨਾ ਟਾਈਮ ਹੋ ਗਿਆ ਇੱਥੇ ਚੱਲਦੇ ਨੂੰ?
ਹੁਣ ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਬਾਅਦ ਪਤਾ
ਇੱਕ ਮਿੰਟ ਬਾਅਦ ਬਾਬੇ ਹੁਣ ਚੱਕ ਕੇ ਅੱਗੇ ਰੱਖੂਗਾ। ਅੱਗੇ ਮਤਲਬ ਕਿੰਨੀਆਂ ਕਦਮਾਂ ਕੁਦਮਾਂ ਦਾ ਹਿਸਾਬ ਹੁੰਦਾ, ਘਰ ਹਿਸਾਬ ਦੇ ਨਾਲ ਹੀ ਰੱਖ ਦੇਣਾ ਉਹ?
ਨਾ ਨਾ ਮੈਂ ਆਹ ਨਿਸ਼ਾਨੀਆਂ ਲਾਈਆਂ ਹੋਈਆਂ, ਡੱਕੇ ਗੱਡੇ ਹੋਏ ਆ।
ਅੱਛਾ ਅੱਛਾ,
ਜਿਵੇਂ ਉਹ ਗੱਡਿਆ ਪਿਆ ਗਾ ਡੱਕਾ, ਐ ਗੱਡੇ ਹੋਏ ਆ, ਮੈਂ ਨਿਸ਼ਾਨੀ ਰੱਖੀ ਹੋਈ ਆ
ਵੀ ਦੋਨੇ ਬੱਟਾਂ ਦੇ ਵਿਚਾਲੇ।
ਸੋਲਾਂ ਸੋਲਾਂ ਕਦਮਾਂ ਤੇ ਡੱਕੇ ਗੱਡੇ ਹੋਏ ਆ।
ਹਾਂ ਹਾਂ,
ਜਿਵੇਂ ਆਹ ਹੁਣ ਆਹ ਡੱਕਾ ਗੱਡਿਆ ਹੋਇਆ
ਸਹੀ ਹੈ ਸਹੀ ਹੈ। ਇਹ ਆਪ ਹੀ ਕੱਢਿਆ ਕਿ ਉਹਦਾ ਸੀ ਗਏ ਆ ਖਾਲੇ।
ਨਾ, ਆਪ ਗੱਡਿਆ।
ਲਓ ਵੀ ਆ ਘਟਾ ਕੇ ਰੇਸ ਉਹ ਵੀ ਕਰਤੀ ਬੰਦ ਪਿੱਛੋਂ ਡਰਾਵਾ ਜਿਹੜਾ ਚੱਕਦੀ ਆ ਪਾਣੀ। ਉਹਨਾਂ ਨੂੰ ਇਕੱਠਾ ਵੀ ਕਰੂ ਕਹੀਂ ਲੈ ਜੂ। ਅੱਛਾ ਇੱਧਰ ਨੂੰ ਆਊ, ਦੇਖੀ ਰਿੰਦਰ ਊਂ ਨਾ ਭਰ ਜੇ ਆਪਾਂ ਨੂੰ। ਉਹ ਦੇਖੋ ਖੱਬਲ ਵੀ ਫਸਿਆ ਹੋਇਆ ਵਿੱਚ, ਕਿਉਂਕਿ ਉੱਥੇ ਚੱਕਦਾ ਸਪੀਡ ਨਾਲ ਪੂਰੀ, ਉੱਥੇ ਪੱਖਾ ਚੱਲਦਾ ਨਾ। ਇਹ ਵੀ ਆ ਡੱਕਿਆਂ ਦਾ ਹਿਸਾਬ ਆ, ਇਹਨਾਂ ਦੇ ਹਿਸਾਬ ਨਾਲ ਰੱਖਣੀ ਹੁੰਦੀ ਆ। ਭੱਜ ਲਿਆ ਪਾਣੀ ਅੱਗੇ ਨੂੰ ਦੇਖ ਜਦੀ। ਹੁਣ ਇੱਥੇ ਫੇਰ ਲਾ ਦੇਣਾ, ਫੇਰ ਪਾਣੀ ਨੇ ਰੁਕ ਜਾਣਾ ਅੱਗੇ ਜਾਣ ਨੂੰ। ਕਿਆ ਬਾਤ ਹੈ, ਕਿਆ ਬਾਤ ਹੈ। ਖੇਤੀਬਾੜੀ ਵੈਸੇ ITALY ਵਾਲਿਆਂ ਤੋਂ ਵੀ ਸਿੱਖਣੀ ਚਾਹੀਦੀ ਆਪਣੇ ਵਾਲਿਆਂ ਨੂੰ ਥੋੜਾ, ਸਰਕਾਰ ਨੂੰ ਵੀ ਪਾਣੀ ਪੂਣੀਆਂ ਦੇ ਪ੍ਰਬੰਧ ਐ ਹੁਣ ਤਾਂ ਕਿੱਥੇ ਪਾਣੀ ਥੱਲੇ ਜਾਣ ਆਪਣੇ। ਲੈ ਮਿੰਟ 'ਚ ਹੀ ਚਲਾਤਾ, ਐਡਾ ਕੋਈ ਔਖਾ ਕੰਮ ਵੀ ਨਹੀਂ। ਖਾਲਿਆਂ 'ਚ ਆਪਣੇ ਇੰਨਾ ਵਧੀਆ ਪਾਣੀ ਆਉਂਦਾ ਹੋਵੇ ਹਰਿੰਦਰ, ਕਿੰਨਾ ਵਧੀਆ ਉਹ ਆ ਕੰਮ ਯਾਰ।
ਸਹੀ ਗੱਲ ਆ, ਸਾਫ ਹੀ ਆ ਪਾਣੀ ਨਾਲ ਦਿਲ।
ਨਾਲੇ ਪਾਣੀ ਬਾਬੇ ਸਾਫ ਪੂਰਾ, ਹੁਣ ਥੋੜਾ ਜਿਹਾ ਉੱਥੋਂ ਚੱਕ ਕੇ ਲਿਆਈ ਤਾਂ ਕਰਕੇ ਹੋ ਗਿਆ ਇੱਥੇ ਥੋੜਾ ਜਿਹਾ ਗੰਦਾ। ਪਿੱਛੇ ਦੇਖਿਓ ਤੇ ਪੂਰਾ ਸਾਫ ਪਾਣੀ ਆਊ, ਭਾਵੇਂ ਨਹਾ ਲਓ ਇਹ 'ਚ। ਦੇਖੋ ਆਪਣੇ ਇਹਨਾਂ ਨਹਿਰਾਂ 'ਚ ਵੀ ਨਹੀਂ ਪਾਣੀ ਪੂਣੀ ਸਾਫ ਹੁੰਦਾ ਜਿੰਨਾ ਇੱਥੇ ਆ। ਆ ਸਿਰਫ ਖੱਬਲ ਆ ਰਿਹਾ ਹੈਗਾ ਇਹ, ਕਿਉਂਕਿ ਇੱਥੋਂ ਇਹ ਚੱਕ ਕੇ ਲੈ ਗਿਆ ਤਾਂ ਆ ਰਿਹਾ, ਇਹ ਵੀ ਹਟ ਜਾਣਾ ਦੇਖ ਲਿਓ ਦੋ ਮਿੰਟ ਨੂੰ। ਆ ਦੇ ਪਿੱਛੇ ਆ ਗਏ ਹੁਣ ਆਪਾਂ, ਹੁਣ ਖੱਬਲ ਵੀ ਨਹੀਂ ਆ ਰਿਹਾ। ਦੇਖੋ ਪੂਰਾ ਸਾਫ ਪਾਣੀ ਆਪਣਾ ਤਾਂ ਇਹਨਾਂ ਨਹਿਰਾਂ ਸੂਇਆਂ 'ਚ ਵੀ ਨਹੀਂ ਹੁੰਦਾ, ਉੱਥੇ ਵੀ ਪੀਲਾ ਰੰਗ ਦਾ ਪਾਣੀ ਹੁੰਦਾ ਹੈਗਾ, ਮਿੱਟੀ ਰੰਗਾ। ਅੱਜ ਮਣੀ ਆਇਆ ਹੈਗਾ ਸ਼ਾਮ ਨੂੰ। ਡਿਊਟੀ ਕਿਵੇਂ ਹੁੰਦੀ ਆ ਤੇਰੀ?
ਇਹਦਾ ਪਾਣੀ ਤੇ ਆ, ਜੇ ਪਾਣੀ ਰਾਤ ਨੂੰ ਆ ਫਿਰ ਰਾਤ ਨੂੰ ਆਉਣਾ ਪੈਂਦਾ, ਜੇ ਦਿਨੇ ਆ ਫਿਰ ਦਿਨੇ।
ਹੂੰ ਹੂੰ ਸ਼ਾਮ ਨੂੰ ਸ਼ਾਮ ਨੂੰ।
ਜਿਵੇਂ ਅੱਜ ਦੋ ਖੇਤਾਂ 'ਚ ਪਾਣੀ ਆ, ਦੂਜੇ ਖੇਤ 'ਚ ITALIAN ਲਾ ਰਿਹਾ।
ਅੱਛਾ ਅੱਛਾ,
ਉਹ ਮੈਂ ਨਾ ਤਿੰਨ ਕੁ ਵਜੇ ਸ਼ੁਰੂ ਹੋ ਗਿਆ ਸੀਗਾ, ਉਹ ਦਸ ਕੁ ਵਜੇ ਮੁੱਕ ਜੂਗਾ।
ਹਾਂ ਹਾਂ। ਸਤਾਲਾ ਇੱਥੋਂ ਕਿੰਨੀ ਦੂਰ ਆ ਜਿਹੜਾ ਤੇਰਾ ਮੇਨ ਸਤਾਲਾ ਹੈਗਾ?
ਮੇਨ ਜਿਹੜਾ ਫਾਰਮ ਆ ਇੱਥੋਂ ਹੈਗਾ ਗਾ ਛੇ ਸੱਤ ਕਿਲੋਮੀਟਰ।
ਛੇ ਸੱਤ ਕਿਲੋਮੀਟਰ ਆ, ਮਤਲਬ ਦੂਰ ਦੂਰ ਲੈਤੀਆਂ ਹੁੰਦੀਆਂ ਜ਼ਮੀਨਾਂ ਇਹਨਾਂ ਦੀਆਂ।
ਹੂੰ
ਠੀਕ ਆ ਠੀਕ ਆ। ਵੱਢਣੀ ਕਦੋਂ ਹੁਣ ਫਿਰ ਮੱਕੀ?
ਇੱਕ ਤਾਂ ਸੋਮਵਾਰ ਨੂੰ ਵੱਢਣੀ ਆ ਅਸੀਂ, ਜਿਹੜੀ ਤਾਂ ਚਾਰ ਪਾਉਣਾ ਹੈਗਾ ਅੱਧੀ ਦਾ, ਉਹਦੇ ਬਾਅਦ ਚ ਉੱਥੇ ਉਹ ਬੀਜਣੀ ਆ, ਚਰੀ ਬੀਜਣੀ ਆ, ਤਾਂ ਕਰਕੇ ਥੋੜਾ ਜਲਦੀ ਵੱਢਣੀ ਆ ਉਹ।
ਸੋਮਵਾਰ ਆਹੀ ਕੱਲ ਨੂੰ ਪਰਸੋਂ ਨੂੰ ਆ। ਅੱਛਾ ਅੱਛਾ,
ਤੇ ਬਾਕੀ ਦੀ ਅਗਸਤ ਚ ਵੱਢਾਂਗੇ, ਅੱਧ ਅਗਸਤ ਚ।
ਹਾਂ ਠੀਕ ਆ।
ਆ ਵੀ
ਕਈ ਤਾਂ ਮੈਂ ਦੇਖਿਆ ਅਕਤੂਬਰ ਤੱਕ ਵੀ ਸਾਂਭੀ ਬੈਠੇ ਹੁੰਦੇ ਆ, ਉਹ ਕੀ ਚੱਕਰ ਆ ਮਤਲਬ?
ਉਹ ਜਿਹਨਾਂ ਨੇ ਲੇਟ ਬੀਜੀਆਂ ਹੁੰਦੀਆਂ ਨੇ, ਕਈਆਂ ਦੇ ਕਣਕਾਂ ਬੀਜੀਆਂ ਹੁੰਦੀਆਂ ਨੇ, ਕਣਕਾਂ ਤੋਂ ਬਾਅਦ ਬੀਜਦੇ ਆ, ਕੋਈ ਕਣਕਾਂ ਵੱਢੀਆਂ ਹੀ ਇਹ 'ਚ ਜਾਂਦੀਆਂ ਨੇ ਮਈ ਜੂਨ 'ਚ ਜਾ ਕੇ, ਫਿਰ ਉਹ ਅਕਤੂਬਰ, ਪਰ ਅਕਤੂਬਰ ਤੱਕ ਜਿਹੜੀ ਰਹਿ ਜਾਂਦੀ ਉਹ ਖਰਾਬ ਹੋ ਜਾਂਦੀ ਆ, ਕਿਉਂਕਿ ਸਤੰਬਰ 'ਚ ਮੀਂਹ ਪੈਣੇ ਸਟਾਰਟ ਹੋ ਜਾਂਦੇ।
ਹਾਂ ਆਹੋ ਆਹੋ ਇਹ ਤਾਂ ਹੂੰ ਹੂੰ ਹੂੰ
ਤਾਂ ਸਤੰਬਰ 'ਚ ਵੱਢੀ ਜਾਵੇ ਤਾਂ ਵੱਢੀ ਜਾਵੇ ਵਧੀਆ, ਅਕਤੂਬਰ 'ਚ ਜਾ ਕੇ ਗੱਲ ਨਹੀਂ ਸਟਾਰਟ ਹੋ ਜਾਂਦੀ ਆ ਫਿਰ।
ਆ ਜਿਹੜੀ ਟੁੱਟੀ ਹੋਈ ਆ, ਇਹਦੇ ਨਾਲ ਹੀ ਟੁੱਟੀ ਹੋਈ ਆ ਪੈਪ ਦੇ ਨਾਲ ਹੀ ਨਾ।
ਪੈਪ ਨਾਲ ਟੁੱਟੀ ਹੋਈ ਆ।
ਹਾਂ ਠੀਕ ਆ ਠੀਕ ਆ। ਉਹ ਮਿੱਤਰੋ ਚੱਲਦਾ ਨਾ ਨਹਿਰੀ ਪਾਣੀ ਪੂਰਾ, ਸਾਰਾ ਨਹਿਰ 'ਚ ਹੀ ਆਉਂਦਾ ਨਾ ਪਾਣੀ ਇਹ।
ਦੇਖ ਕੇ ਆਉਣਾ ਉਧਰ ਬੋਰ
ਬੋਰਵਾ 'ਚ ਦੇਖਿਆ ਉਹਨੇ ਆ। ਪਹਿਲਾਂ ਮੇਰੀਆਂ ਰੀਲਾਂ ਰੂਲਾਂ ਬਣਾ ਦਿਓ ਯਾਰ।
ਬਰਸੀਨ ਬਣਾ ਲਾ ਰਹੀ ਆ।
ਲੈ ਵੀ ਨੌਜਵਾਨੋ ਕਿੱਧਰ ਨੂੰ ਤੁਰ ਪਏ ਹੁਣ?
ਆਹ ਉਧਰ ਹੁਣ ਬੋਰ ਦਿਖਾ ਕੇ ਲੈ ਕੇ ਆਈਏ।
ਚਲੋ ਵੱਡੇ ਟਰੈਕਟਰ ਤੇ ਕਰੀਲਾ ਬਣਾਈਏ।
ਨਣੇ ਬੋਰ ਨਣੇ ਵੱਡਾ ਟਰੈਕਟਰ ਉਧਰ ਲਾ ਰਿਹਾ ਪਾਣੀ।
ਤੇ ਇਹਨਾਂ ਨੇ ਉਧਰ ਬਰਸੀਨ ਬਰਸੂਨ ਵੱਢਿਆ ਪਿਆ ਹੈਗਾ।
ਹੂੰ
ਗਰਮੀ 'ਚ ਤੂੰ ਸੋਚ ਵੀ ਜੁਲਾਈ ਚੱਲਦਾ, ਜੁਲਾਈ ਵਿੱਚ ਬਰਸੀਨ ਆ।
ਆ ਫੜ ਲਈ ਐ ਵੀ ਤੁਹਾਨੂੰ ਟਰੈਕਟਰ ਇਹਨਾਂ ਨੇ ਵੰਡੇ ਹੁੰਦੇ ਆ ਕਿ?
ਉਹ ਡਿਪੈਂਡ ਹੈ ਕਿਹੜੀ ਕਿਹੜਾ ਵਿਹਲਾ ਹੈਗਾ।
ਹਾਂ ਹਾਂ
ਜਿਵੇਂ ਹੁਣ ਇੱਕ ਟਰੈਕਟਰ ਵੱਡਾ ITALIAN ਲੈ ਗਿਆ, ਇੱਕ ਵੱਡਾ ਟਰੈਕਟਰ ਆ ਦੂਜੇ ਤੇ ਲਾਇਆ ਹੋਇਆ ਹੈਗਾ, ਬੂਟੇ ਤੇ ਲਾਇਆ ਹੋਇਆ ਜਿਹੜਾ ਗੋਹਾ ਸੁੱਟਦੇ ਹੁੰਦੇ ਆ।
ਅੱਛਾ ਅੱਛਾ ਹਾਂ ਉਹਤੇ ਤਾਂ ਚਾਹੀਦਾ ਹੀ ਵੱਡਾ ਫਿਰ।
ਹੂੰ ਤੇ ਇੱਕ ਵੱਡਾ ਟਰੈਕਟਰ ਤਾਂ ਬੋਰ ਤੇ ਲਾਇਆ ਹੋਇਆ ਹੈਗਾ।
ਹੂੰ ਅੱਛਾ ਅੱਛਾ,
ਮੇਰੇ ਕੋਲ ਤਿੰਨ ਵੱਡੇ ਟਰੈਕਟਰ ਆ। ਇੱਕ ਜਿਹੜਾ ਹੋਰ ਆ ਵੱਡਾ, ਉਹ ਉਹਦੇ ਵਿੱਚ ਏਸੀ ਨਹੀਂ ਚੱਲਦਾ ਹੈਗਾ, ਉਹ ਪੁਰਾਣਾ ਹੈਗਾ, ਫੀਲਡ ਦਾ ਹੈਗਾ, ਉਹ ਪੁਰਾਣਾ ਹੈਗਾ, ਇਹ 'ਚ ਹੈਗਾ ਏਸੀ, ਤੇ ਤਾਂ ਕਰਕੇ ਇਹ ਫਿਰ ਲਿਆਂਦਾ ਹੋਇਆ ਹੈਗਾ ਛੋਟਾ ਇੱਧਰ, ਕਿਉਂਕਿ ਇੱਧਰ ਪਾਣੀ ਵੀ ਘੱਟ ਹੁੰਦਾ ਫਿਰ ਛੋਟਾ
ਖਰਾਬ ਹੋਇਆ। ਹੂੰ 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 ਏਸੀ ਤਾਂ ਇਹ 'ਚ ਵੀ ਹੋਊਗਾ। ਹਾਂ ਹਾਂ ਸਹੀ ਆ ਸਹੀ ਆ। ਇੱਥੇ ਹੁਣ ਜਿਵੇਂ ਆਪਾਂ ਟਰੈਕਟਰ ਛੱਡ ਕੇ ਆ ਗਏ, ਕੋਈ ਚੱਕਰ ਤਾਂ ਨਹੀਂ ਵੀ ਕੋਈ ਚੱਕ ਕੇ ਭਾਜੂ?
ਨਾ ਨਾ ਇੱਥੋਂ ਕੌਣ ਲੈ ਜੂਗਾ ਚੱਕ ਕੇ।
ਨਾ ਟਰੈਕਟਰ ਟਰੂਟਰ ਤਾਂ ਆਪਣੇ ਇੰਡੀਆ ਦੇ ਨਹੀਂ ਲੈ ਜਾਂਦਾ।
ਹੂੰ ਇੱਥੋਂ ਲੈ ਜਾਂਦਾ। ਰਾਤ ਨੂੰ ਮੈਂ ਇੱਥੇ ਹੀ ਛੱਡ ਜਾਣਾ, ਮੈਂ ਇੱਥੇ ਖੜਾ ਜਾਣਾ ਗਾ।
ਇੱਥੇ ਉਹ ਸਿਸਟਮ ਨਹੀਂ ਆ ਵੀ ਆਪਾਂ ਐਂਪ ਧਰਾ ਲਈਏ ਟਰੈਕਟਰ 'ਚ।
ਰਾਤ ਨੂੰ ਸ਼ੀਸ਼ੇ ਟੁੱਟ ਜਾਣੇ ਇਹਦੇ, ਐਂਪ ਧਰਾਏ ਤੇ ਕੈਬਨ ਤਾਂ ਹੈਗਾ ਗਾ। ਇਹਦੇ ਵਰਤ ਦੇ ਗੀਤ ਗੂਤ ਕੋਈ ਲਾਉਂਦੇ ਨਹੀਂ, ਇਕੱਲਾ ਮੈਂ ਹੀ ਲਾਉਂਦਾ ਹੁੰਦਾ ਗੀਤ ਸਾਡੇ ਸਪਾਲੇ 'ਚ।
ਨਹੀਂ ਵੀ ਹੈਗਾ ਇੱਥੇ ਸਪੀਕਰ ਵਗੈਰਾ?
ਸਪੀਕਰ ਹੈ ਬਲੂਟੁੱਥ ਆ, ਹੋਰ ਕੋਈ ਲਾਉਂਦੇ ਨਹੀਂ।
ਹਾਂ
ਜਿਹੜੇ ਮੇਰੇ ਨਾਲ ਦੇ ITALIAN ਆ, ਮਾਲਕ ਦਾ ਮੁੰਡਾ ਵੀ, ਉਹ ਤਾਂ ਖਬਰਾਂ ਸੁਣੀ ਜਾਂਦੇ ਰਹਿੰਦੇ ਰੇਡੂਆ ਲਾ ਕੇ, ਕਿਉਂਕਿ ਰੇਡੂਆ ਲੱਗਿਆ ਹੁੰਦਾ ਨਾ ਇਹਨਾਂ ਦੇ, ਉਹ ਤਾਂ ਖਬਰਾਂ ਸੁਣੀ ਜਾਂਦੇ ਰਹਿੰਦੇ ਆ।
ਹਾਂ ਹਾਂ ਅੱਛਾ, ਨਹੀਂ ਉਹ ਟਾਈਮ ਪਾਸ ਬੰਦੇ ਦਾ ਵਧੀਆ ਹੋ ਜਾਂਦਾ ਸਪੀਕਰ ਲਾ ਕੇ ਹਨਾ।
ਹੂੰ ਮੈਂ ਤਾਂ ਬਲੂਟੁੱਥ ਤੇ ਲਾ ਕੇ ਐਨ ਫਿਰ ਮਾਨਕ ਉਹਨਾਂ ਦੇ ਗੀਤ ਲਾ ਲਈਦੇ ਆ, ਸੁਣੀ ਜਾਂਦੇ ਆ।
ਹੂੰ ਕਿਵੇਂ ਵੀ ਕੰਮ ਵਧੀਆ ਹੈਗਾ?
ਕੰਮ ਵਧੀਆ,
ਦਵਾਈ ਵਾਲਾ ਵਧੀਆ ਕੰਮ ਕਿ ਇਹ ਜ਼ਿਆਦਾ ਵਧੀਆ?
ਇਹ ਵਧੀਆ ਚਵਾਈ ਵਾਲਾ ਕੰਮ ਤਾਂ ਤੋਬਾ ਤੋਬਾ ਹੀ ਆ।
ਇਹ ਗੱਲ ਆ, ਦਵਾਈ ਵਾਲੇ ਦਾ ਥੋੜਾ ਔਖਾ ਕੰਮ।
ਚਵਾਈ ਵਾਲਾ ਔਖਾ, ਦੋ ਟਾਈਮ ਕਰਕੇ ਜ਼ਿਆਦਾ ਔਖਾ ਹੋ ਜਾਂਦਾ ਫਿਰ।
ਕਿੰਨੀ ਦੂਰ ਖੜਾ ਗੱਡੀ ਲੈ ਚੱਲੀਏ ਕਿ ਤੁਰ ਪਈ?
ਗੱਡੀ ਲੈ ਜਾਣੇ, ਗੱਡੀ ਲੈ ਚੱਲੋ,
ਚਲੋ ਗੱਡੀ ਤੇ ਚੱਲਦੇ ਆਂ, ਵੱਧ ਟਾਈਮ ਖੜ ਜਾਂਗੇ ਉੱਥੇ।
ਆਪਣੇ ਕੋਲ ਵੀਹ ਮਿੰਟ ਆ।
ਚਲੋ ਫਿਰ।
ਚੱਲ ਫਿਰ ਜਾਇਆ ਹੀ।
ਹੋਏਗਾ ਆਪਾਂ।
ਅੱਛਾ ਇਹ ਤੁਹਾਡਾ ਹੀ ਆ?
ਹਾਂ, ਵੱਢ ਕੇ
ਲਓ ਵੀ ਆ ਬਰਸੀਨ ਵੀ ਦੇਖ ਲਓ ਇਹਨਾਂ ਦਾ।
ਵੱਢ ਕੇ ਸੁਕਾਤਾ ਸੀਗਾ।
ਤੇ ਆ ਚੱਲ ਰਿਹਾ ਟਰੈਕਟਰ।
ਹਾਂ, ਵੱਢ ਕੇ ਸੁਕਾਤਾ ਸੀਗਾ, ਸੁਕਾ ਕੇ ਉਹਨੂੰ ਇਕੱਠਾ ਕੀਤਾ ਹੋਇਆ। ਕੱਲ ਨੂੰ ਇਕੱਠਾ ਬਣਾਉਣੇ ਆ ਉਹਦੇ, ਉਹ ਜਿਹੜੇ ਗੋਲ ਗੋਲ ਜਿਹੇ ਨਹੀਂ ਬਣਾਉਂਦੇ ਹੁੰਦੇ ਹੈਗੇ ਬੰਡਲ ਜੇ, ਉਹ ਬਣਾਉਣੇ ਆ ਕੱਲ ਨੂੰ।
ਅੱਛਾ ਹਾਂ ਹਾਂ ਇਹ ਸਹੀ ਆ। ਇਹਦਾ ਪਾਣੀ ਪਰਲੇ ਪਾਸੇ ਆਉਂਦਾ ਹੋਊਗਾ ਨਾ ਪਰੇ ਉਰੇ ਨੂੰ।
ਨਾ ਇਹ ਤਾਂ ਬੋਰ ਆਇਆ ਹੋਇਆ।
ਹਾਂ, ਪਹੀਆਂ ਦੇਖ ਲਓ ਬਾਬੇ, ਜਮਾ ਪੰਜਾਬ ਵਾਲਾ ਮਾਹੌਲ ਆ, ਉਵੇਂ ਬਣੀਆਂ ਹੋਈਆਂ ਨੇ ਦੇਖੋ। ਹੈ ਨਾ ਗੱਲਬਾਤ।
ਚਲੋ ਦੇਖਦੇ ਹਾਂ ਹੁਣ ਇੱਥੇ ਉਤਰਦੇ ਆ। ਆਪ ਤਾਂ ਉਹ ਦਿਖਦਾ ਨਹੀਂ ਮੈਨੂੰ ਲੱਗਦਾ ਜਿਹੜਾ ਲਾਉਂਦਾ ਪਾਣੀ।
ਕੌਣ ਇੱਥੇ ਥੋੜੀ ਲਾ ਰਿਹਾ ਉਹ,
ਹਾਂ ਹਾਂ
ਇੱਥੇ ਨਹੀਂ, ਉਹ ਦੂਜੇ ਖੇਤ 'ਚ।
ਉਹ ਤਾਂ ਦੂਜੇ ਖੇਤ ਚ ਆ, ਇਹ ਤਾਂ ਬੋਰ ਆ।
ਨਾ ਟਰੈਕਟਰ ਫਿਰ।
ਬਸ ਏਦਾਂ ਹੀ ਛੱਡਿਆ ਹੋਇਆ ਬੋਰ ਤੇ ਲਾ ਕੇ।
ਅੱਛਾ, ਇਹਦਾ ਆਟੋਮੈਟਿਕ ਸਿਸਟਮ ਆ।
ਹੂੰ
ਕਰ ਲਾ ਨਰਿੰਦਰ, ਅੱਗੇ ਕਰਦੇ ਗੱਡੀ, ਆਪਾਂ ਫੋਟੋ ਫੋਟੋ ਕਰਨੀ ਆ। ਇੱਥੇ ਛੱਡਿਆ ਤੁਹਾਡਾ?
ਨਾ ਨਾ, ਜਦੋਂ ਲਾਉਣਾ ਹੁੰਦਾ ਪਾਣੀ ਉਦੋਂ ਲੈ ਕੇ ਆਉਂਦੇ ਨੇ।
ਹਾਂ, ਆ ਹੈਗਾ ਵੀ ਵੱਡਾ ਟਰੈਕਟਰ, ਇਹ ਹੈਗਾ ਇਕਾਹਠ ਪਚੱਤਰ ਐਮ।
ਨੌਵੇਂ ਦਿਨ ਪਤਾ ਇਹ ਆਰ ਪੇ ਆ
ਇਹ ਬੋਰ ਕੀਤਾ ਨਾ ਥੱਲੇ, ਇੱਥੇ ਤਾਂ ਥੱਲੇ ਹੀ ਹੋਊਗਾ ਪਾਣੀ, ਇੰਨਾ ਉੱਤੇ ਨਹੀਂ ਆਉਣਾ ਮਤਲਬ
ਉਹ ਤੇ ਪੈਂਤੀ ਚਾਲੀ ਕੁ ਫੁੱਟ ਤੇ ਹੋਊ
ਪੈਂਤੀ ਚਾਲੀ ਫੁੱਟ ਤੇ। ਆਪਣੇ ਦੇਖ ਲਓ ਤਿੰਨ ਤਿੰਨ ਸੌ ਫੁੱਟ ਤੇ ਗਿਆ ਪਿਆ ਕਈ ਇਲਾਕਿਆਂ 'ਚ।
ਉਦਾਂ ਪਾਣੀ ਤਾਂ ਉੱਚਾ ਹੀ ਹੈ, ਦਸ ਪੰਦਰਾਂ ਕੁ ਫੁੱਟ ਤੇ ਵੀ ਆ ਜਾਂਦਾ ਪਾਣੀ।
ਹਾਂ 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 ਸਹੀ ਆ, ਸਹੀ ਆ। ਆਹ ਦੇਖੋ, ਆਹ ਕਿੱਡਾ ਟਰੈਕਟਰ ਆ, ਦੇਖੋ ਲੈ ਹੈਗਾ ਨਾ ਜਹਾਜ਼ ਬਾਬੇ। ਆਪਣੇ ਤਾਂ ਏਡੇ ਏਡੇ ਹੈ ਨਹੀਂ ਗੇ। ਆਪਣੇ ਜਿਹੜੇ ਫੋਰ ਬਾਈ ਫੋਰ ਲੈਂਦੇ ਆ ਉਹਦੇ ਏਡੇ ਜਿਹਦੇ ਕੋਲ ਆਪਾਂ ਪਹਿਲਾਂ ਆਏ ਆ।
ਇਹ ਹੈਗਾ ਇਹ ਦੋ ਸੌ ਮੈਂ ਕਹਿੰਦਾ ਵੀਹ ਹਾਰਸ ਪਾਵਰ
ਹਾਂ ਸਹੀ ਆ, ਸਹੀ ਆ।
ਗੋਲ ਬਹੁਤ ਆ ਟਰੈਕਟਰ।
ਇਹ ਪਾਣੀ ਲਾ ਕਿੱਧਰ ਰਹੇ ਹੋ?
ਇਹ ਉੱਧਰ ਜਾ ਰਿਹਾ ਥੱਲੇ ਦੀ ਪਾਈਪਲਾਈਨ ਪਾਈ ਹੋਈ ਆ, ਅੰਡਰਗਰਾਉਂਡ ਕੀਤਾ ਹੋਇਆ।
ਅੱਛਾ, ਜਿਵੇਂ ਆਪਣੇ ਅੰਡਰਗਰਾਉਂਡ।
ਉਧਰ ਹੁਣ ਨਹਿਰੀ ਪਾਣੀ ਵੀ ਆ ਰਿਹਾ, ਇਹ ਪਾਣੀ ਵੀ ਜਾ ਰਿਹਾ ਨਾਲ।
ਸਹੀ ਆ, ਸਹੀ ਆ। ਅੱਛਾ ਅੱਛਾ, ਬੋਰ ਉਹ ਇੱਥੇ ਅਲਾਉਡ ਨਹੀਂ ਹੋਣਾ, ਇੱਕ ਅੱਧਾ ਮਸਾਂ, ਇੱਕ ਅੱਧੇ ਕਿਸਾਨ ਨੂੰ ਇੱਕ ਅੱਧਾ ਬੋਰ ਅਲਾਉਡ ਹੋਊ ਮੈਨੂੰ ਲੱਗਦਾ।
ਕੋਈ ਕੋਈ ਕਰਦਾ ਹੈਗਾ ਜਿਨ੍ਹਾਂ ਦੇ ਪਾਣੀ ਘੱਟ ਆਉਂਦਾ ਹੈਗਾ, ਲੋੜ ਪੈਂਦੇ ਉਹਨੂੰ ਵੀ ਨਹਿਰੀ ਪਾਣੀ ਆਇਆ ਆਉਂਦਾ ਰਹਿੰਦਾ ਹੈਗਾ।
ਲੋੜ ਹੀ ਨਹੀਂ ਪੈਂਦੀ ਯਾਰ ਊਂ ਤਾਂ, ਜਿਹਦੀ ਖੇਤੀ ਵੱਡੀ ਆ ਉਹੀ ਕਰਦਾ ਹੋਊਗਾ ਮਾੜਾ ਮੋਟਾ। ਹਾਂ
ਇੱਧਰ ਵੀ ਲੋੜ ਤਾਂ ਹੈਗੀ, ਇੱਧਰ ਨਹਿਰੀ ਪਾਣੀ ਘੱਟ ਆਉਂਦਾ ਹੈਗਾ, ਖਾਲਾ ਉੱਚਾ ਹੈਗਾ ਤਾਂ ਕਰਕੇ ਘੱਟ ਆਉਂਦਾ ਪਾਣੀ।
ਹਾਂ, ਮਾਹੌਲ ਦੇਖ ਲਓ ਬਾਬੇ, ਜਮਾ ਪੰਜਾਬ ਵਾਲਾ, ਉਵੇਂ ਮੱਕੀ, ਉਵੇਂ ਪਹੀਆਂ, ਉਹੀ ਖਾਲੇ, ਪਰ ਇਹਨਾਂ 'ਚ ਖਾਲਿਆਂ 'ਚ ਪਾਣੀ ਆ, ਆਪਣੇ ਵਾਲਿਆਂ 'ਚ ਹੈ ਨਹੀਂ।
ਬਰਸੀਮ ਦੇਖ ਹਰਪਾਲ ਬਰਸੀਮ
ਬਰਸੀਮ ਹਾਲ ਵੱਢਿਆ ਪਿਆ ਗਾ, ਦੇਖੋ ਮਾੜਾ ਜਿਹਾ। ਆਪਣੇ ਪੱਠੇ ਪੁੱਠੇ ਕਰ ਲੈਂਦੇ, ਸੁਕਾਉਂਦੇ ਆ ਪਤਾ ਨਹੀਂ ਕਿਉਂ। ਕੀ ਕਰਦੇ ਹੋ ਸੁਕਾ ਕੇ ਇਹਦਾ
ਸੁਕਾ ਕੇ ਗੋਲ ਗੋਲ ਬਣਾ ਲੈਣੇ ਆ, ਆ ਰੋਲ ਜੇ ਬਣਾ ਲੈਣੇ ਆ, ਬਸ ਫੇਰ ਪਾਈ ਜਾਣਾ ਗਾਵਾਂ ਨੂੰ।
ਰੋਲ? ਹਾਂ, ਅੱਛਾ ਅੱਛਾ, ਸਹੀ ਆ, ਸਹੀ ਆ ਫਿਰ ਤਾਂ। ਮੌਸਮ ਵੀ ਬਾਬੇ ਅੱਜ ਘੈਂਟ ਆ, ਨਹੀਂ ਤਾਂ ਧੁੱਪ ਜੀ ਹੁੰਦੀ ਆ। ਹੁਣ ਇੱਥੇ ਹੀ ਬਣਾ ਲਈਏ ਫੋਟੋ ਵੀਡੀਓ। ਉਹ ਬਹਿ ਗਿਆ ਅੰਦਰ, ਉਹਦੇ ਚੰਬਲ ਗਿਆ।
ਸਾਰਾ ਕੁਛ ਸੇੜ ਨਾ ਚਲਾ ਨਾ ਇਹਦੇ
ਓਏ ਛੇੜ ਨਾ ਦੇਈ ਕੁਛ ਹੋਰ ਕਿਤੇ ਇਹਨਾਂ ਦਾ ਬੋਰ ਬੈਗ ਚਲਾ ਦੇ ਨੂੰ। ਸਹੀ ਆ, ਸਹੀ ਆ। ਇਹਦਾ ਟਾਇਰ ਹੀ ਦੇਖੀ ਮਣੀ, ਖੜੀ ਟਾਇਰ ਕੋਲੇ ਮਣੀ ਦਾ ਕੱਦ ਛੇ ਫੁੱਟ ਆ, ਛੇ ਫੁੱਟ ਦਾ ਤਾਂ ਟਾਇਰ ਹੀ ਐ ਦੇਖ ਲਓ ਮਿਚਲਨ ਦਾ। ਬਹੁਤ ਵੱਡਾ ਬਾਬੇ ਟਰੈਕਟਰ। ਸਹੀ ਆ, ਸਹੀ ਆ। ਮੱਕੀ ਆ ਇੱਧਰ ਵੀ ਟੁੱਟਿਆ ਪਿਆ, ਇੱਧਰ ਵੀ ਉਵੇਂ ਪਾਣੀ ਲਾਇਆ ਹੋਊ ਇਹਨਾਂ ਨੇ ਵਿੱਚ ਪੈਪ ਪਾ ਕੇ। ਤੇ ਇੱਥੇ ਵੀ ਕਰ ਲਈਏ ਫੋਟੋਆਂ ਵੀਡੀਓ ਬਾਬਿਓ, ਤੁਹਾਨੂੰ ਅੱਜ ਸਾਰਾ ਦਿਖਾ ਦੇਣਾ ਆਪਾਂ। ਤੇ ਲਓ ਵੀ ਮਿੱਤਰੋ, ਆਹ ਹੈਗਾ ਇਹਨਾਂ ਦਾ ਬੋਰ ਸਿਸਟਮ, ਇਹ ਵੀ ਦਿਖਾਤਾ ਤੁਹਾਨੂੰ। ਉਹ ਸਿੱਧਾ ਅੰਡਰਗਰਾਉਂਡ ਪਾਣੀ ਡਿੱਗ ਰਿਹਾ, ਉਹ ਦੂਰ ਖੇਤਾਂ 'ਚ ਜਾ ਰਿਹਾ ਕਿਤੇ ਇਹ। ਤੇ ਟਰੈਕਟਰਾਂ ਦੇ ਨੰਬਰ ਵੀ ਹੁੰਦੇ ਆ ਇੱਥੇ ਆਪਣੇ ਵਾਂਗੂ, ਪਰ ਆਪਣੇ ਦਾ ਅੱਧੇ ਲਵਾਉਂਦੇ ਆ ਅੱਧੇ ਨਹੀਂ। ਇੱਥੇ ਜ਼ਰੂਰੀ ਆ ਸਾਰਾ ਕੁਝ ਲਵਾਉਣਾ। ਇੰਨਾ ਇਹਦਾ ਟਾਇਰ ਵੀ ਬਹੁਤ ਮਹਿੰਗੇ ਪੈਂਦੇ ਹੋਣਗੇ ਜਦੋਂ ਪਾਉਣੇ ਹੋਣਗੇ, ਮਿਸ਼ਲਨ ਦੇ ਆ ਟਾਇਰ।
ਬਹੁਤ
ਆ ਜਾ ਇੱਧਰ, ਕਰੰਟ ਕਰੰਟ ਨਾਲ ਵਾਲੀ
ਇਹ ਤੱਕ
ਆ ਜਾ, ਚੱਲੀਏ ਉਧਰ, ਉਧਰ ਹੀ ਚੱਲਦੇ ਆ, ਉਧਰ ਹੀ ਚੱਲਦੇ ਆ, ਆ ਜਾ।
ਇਹ ਵੀ ਮਿਲਦਾ ਹੁਣ ਇਹਦਾ ਸਤਾਲੇ ਲੱਗਣ ਨੂੰ ਜੀ ਕਰ ਰਿਹਾ, ਪਰ ਜਦੋਂ ਇਹ ਲੱਗ ਗਿਆ ਉਦੋਂ ਬਾਅਦ ਹਟਣ ਨੂੰ ਜੀ ਕਰਨਾ।
ਆਇਆ ਜਿਹੜਾ ਚੜ੍ਹਦੀ।
ਨਾ ਨਾ ਨਾ, ਜਦੋਂ ਇਹ ਲੱਗ ਗਿਆ ਉਦੋਂ ਬਾਅਦ ਇਹਨੇ ਕਹਿਣਾ ਕੰਡ ਬਹੁਤ ਲੜਦੀ ਹੈ।
ਨਹੀਂ ਨਹੀਂ, ਇਹਨੇ ਕਹਿਣਾ ਹਟਦੀ ਗਈ। ਜਦੋਂ ਉਹਨੇ ਕਹਿਣਾ ਰਾਤ ਨੂੰ ਵੀ ਆ ਜਾ, ਦਿਨੇ ਵੀ ਆ ਜਾ।
ਪੁੱਛਦਾ ਪੁੱਛਦਾ ਇਹ ਤੋਂ ਆ ਲੈਂਦੇ। ਉਹ ਲੱਗਣਾ ਟਰੈਕਟਰਾਂ ਦੇ ਕੰਮ ਤੇ, ਲੱਗਣਾ ਟਰੈਕਟਰਾਂ ਦੇ ਕੰਮ ਤੇ ਨਾ ਜੀ ਜਿਆਦਾ ਕਰਦਾ ਦੇਖ ਕੇ ਨਾ।
ਰਹਿਣ ਦੇ। ਇਹ ਨਾ ਸੜਕਾਂ ਤੇ ਜਾਂਦੇ ਤੇ ਖੜੇ ਹੀ ਸੋਹਣੇ ਲੱਗਦੇ ਆ, ਜਿਹੜੇ ਬੰਦੇ ਕੰਮ ਕਰਦੇ ਉਹਨਾਂ ਤੋਂ ਪੁੱਛ।
ਹਾਂ, ਇਹ ਸਹੀ ਗੱਲ ਆ। ਮੱਕੀ 'ਚ ਬਾਬੇ ਵੜਨਾ ਪੈਂਦਾ ਨਾ, ਆਪਣੇ ਨਾਲ ਵੱਡੀ ਅੰਦਰ ਗਰਮੈਸ਼ ਦੇਖਿਓ। ਤੇ ਅੱਜ ਤਾਂ ਚੱਲ ਮੌਸਮ ਥੋੜਾ ਜਿਹਾ ਠੰਡਾ ਜਿਹਾ।
ਲੈ ਜਦੋਂ ਆ ਕਈ ਵਾਰ ਮੈਡੀਕਲ ਮੁਡੀਕਲ ਇਕੱਠਾ ਕਰ ਦਿੰਦੇ ਆ, ਮਸ਼ੀਨ 'ਚ ਫਸ ਜਾਵੇ, ਗਰਮੋ ਗਰਮੀ ਹੋਇਆ ਬੰਦਾ, ਸਿਖਰ ਦੁਪਹਿਰੇ ਉੱਤੋਂ ਧੁੱਪ ਕੱਢਣਾ
ਹੂੰ ਹੂੰ ਸਹੀ ਗੱਲ ਆ, ਬਹੁਤ ਔਖਾ ਕੰਮ ਆ। ਚਲੋ ਚੱਲੀਏ ਯਾਰ, ਉਧਰਲੇ ਗਏ ਤੇ ਚੱਲਦੇ ਆ ਦੁਬਾਰੇ, ਉੱਥੇ ਦਿਖਾਉਂਦੇ ਆ।
ਬਹੁਤ। ਚਲੋ
ਟਾਈਮ ਹੋ ਗਿਆ ਉਹ ਵੀ ਉਹਦਾ ਬਦਲਣਾ ਹੁਣ ਦੁਬਾਰੇ ਜਾ ਕੇ ਬਾਬੇ ਸਿਸਟਮ।
ਆਹੋ,
ਜੇ ਐ ਦਸ ਪੰਦਰਾਂ ਮਿੰਟ ਬੰਦਾ ਲੇਟ ਹੋ ਜੇ,
ਉਹਨੇ ਗਾਹਾਂ ਤੋਂ ਮੋੜ ਦੇ, ਉਹਨੇ ਗਾਹਾਂ ਤੋਂ ਮੋੜ ਲਿਆ।
ਹਾਂ, ਮੋੜ ਦਿੰਦੇ, ਕੋਈ ਨਹੀਂ।
ਹਾਂ ਜੇ ਦਸ ਪੰਦਰਾਂ ਮਿੰਟ ਬੰਦਾ ਲੇਟ ਹੋ ਜੇ ਕੋਈ ਚੱਕਰ ਤਾਂ ਨਹੀਂ?
ਹੂੰ
ਹੂੰ
ਇਹ ਖੇਤ 'ਚ ਨਹੀਂ ਕੋਈ ਚੱਕਰ ਹੈਗਾ। ਕਈ ਖੇਤ ਨੇ ਜਿਹੜੇ ਨਾ ਉੱਚੇ ਹੁੰਦੇ ਆ ਸੜਕ ਨਾਲੋਂ, ਉਹਨਾਂ 'ਚ ਹੁੰਦਾ ਜੀ ਆਪਾਂ ਪੰਜ ਦਸ ਮਿੰਟ ਵੱਧ ਛੱਡ ਦਈਏ ਤੇ ਸਾਰਾ ਕਈ ਵਾਰ ਥੱਲੇ ਨੂੰ ਖੇਤ ਹੀ ਖਾਰ ਪੈ ਜਾਂਦੀ ਆ ਵੱਡੀ।
ਹਾਂ ਹਾਂ ਵੀ ਸੜਕ ਤੇ ਪਾਣੀ ਚਲਿਆ ਜਾਵੇ। ਹਾਂ
ਕੇਰਾ ਉੱਧਰ ਪੈ ਗਈ ਸੀਗੀ, ਮੇਰੇ ਨਾਲ ਦਾ ITALIAN ਲਾਉਂਦਾ ਸੀਗਾ, ਉਹ ਖੇਤ ਬਹੁਤ ਉੱਚਾ ਸੜਕ ਨਾਲੋਂ, ਘੱਟੋ ਘੱਟ ਹੋਊਗਾ ਦਸ ਫੁੱਟ ਉੱਚਾ ਸੜਕ ਤੋਂ।
ਹਾਂ ਹਾਂ ਅੱਛਾ ਅੱਛਾ
ਉਹ ਪਾਣੀ ਲਾਉਂਦਾ ਸੀਗਾ ਤੇ ਪਾਣੀ ਉਹਨੂੰ ਰਾਤ ਨੂੰ ਕਿਤੇ ਪਹਿਲੇ ਹੀ ਉਹਨੇ ਜ਼ਿਆਦਾ ਲਾਤਾ, ਜਦੋਂ ਐਂਡ ਵਾਲੇ 'ਚ ਜਾ ਕੇ ਵੱਟ ਤੇ ਰੱਖਿਆ ਪਾਣੀ, ਉਹ ਪਹਿਲਾਂ ਹੀ ਪਾਣੀ ਬਹੁਤ ਸੀ, ਸਾਰੀ ਖਾਰ ਪੈ ਗਈ ਸਾਰੀ ਸੜਕ ਤੇ ਮਿੱਟੀ, ਰਾਤੋਂ ਰਾਤ ਸਾਫ਼ ਕੀਤੀ।
ਹੂੰ ਹੂੰ ਮਤਲਬ ਧਿਆਨ ਰੱਖਣਾ ਪੈਂਦਾ, ਐ ਨਹੀਂ ਬੰਦਾ ਲਾ ਕੇ ਪਾਣੀ ਲਾਉਣ ਲੱਗਿਆ ਸੌਂ ਜਾਊਗਾ।
ਹੂੰ ਮੈਂ ਸਵੇਰੇ ਗਿਆ ਜਦੋਂ ਕੰਮ ਤੇ, ਮੈਨੂੰ ਕਹਿੰਦੇ ਤੂੰ ਤਾਂ ਸੌਂ ਕੇ ਆਇਆ ਹੈਗਾ, ਕਹਿੰਦੇ ਤੂੰ ਸਾਡਾ ਫੋਨ ਨਹੀਂ ਚੱਕਿਆ ਹੈਗਾ ਰਾਤ ਨੂੰ। ਮੈਂ ਕੀ ਹੋ ਗਿਆ ਸੀ? ਕਹਿੰਦੇ ਇੱਥੇ ਸੜਕ ਤੇ ਸਾਰੀ ਤੇ ਮਿੱਟੀ ਹੋ ਗਈ ਸੀ। ਮਾਲਕ ਕਹਿੰਦਾ ਮੈਂ ਤੇ ਜੀ ਉਹਨੇ ਕਹਿੰਦਾ ਦੋਨਾਂ ਜਣਿਆਂ ਨੇ ਸਾਫ਼ ਕੀਤੀ ਰਾਤੋਂ ਰਾਤ ਸੜਕ, ਕਹਿੰਦੇ ਤੂੰ ਤਾਂ ਫੋਨ ਨਹੀਂ ਚੱਕਿਆ। ਮੈਂ ਮੇਰਾ ਦਿਮਾਗ ਖਰਾਬ ਤੁਹਾਡਾ, ਰਾਤ ਨੂੰ ਫੋਨ ਚੱਕਾਂ।
ਹਾਂ ਗੱਲ ਹੀ ਆ।
ਉਹਨਾਂ ਨੇ ਰਾਤੋਂ ਰਾਤ ਸਾਰੀ ਸੜਕ ਸਾਫ਼ ਕੀਤੀ ਵੀ ਕਿਉਂਕਿ ਸਵੇਰ ਨੂੰ ਗੱਡੀਆਂ ਆਉਣੀਆਂ ਨੇ, ਵੀ ਹੁਣ ਕੋਈ ਗੱਡੀ ਨਹੀਂ ਹੈਗੀ।
ਲਓ ਵੀ ਦੁਬਾਰੇ ਪਹੁੰਚ ਗਏ ਉਹੀ ਖੇਤ 'ਚ। ਟਾਈਮ ਉੱਤੇ ਹੋ ਗਿਆ, ਤਿੰਨ ਮਿੰਟ ਉੱਤੇ ਹੋਇਆ, ਇਹਦਾ ਕੋਈ ਚੱਕਰ ਨਹੀਂ ਹੁੰਦਾ ਹੋਣਾ ਐਡਾ।
ਹੂੰ ਚੱਕਰ ਤਾਂ ਕੋਈ ਨਹੀਂ, ਉਹਨਾਂ ਛੇਤੀ ਲੱਗ ਜਾਊਗਾ ਜਿੰਨਾ।
ਆਹੋ ਫਿਰ ਕੱਲ ਨੂੰ ਜਾਣਾ ਵੀ ਆ, ਕੱਲ ਨੂੰ ਬਾਬੇ ਘੁੰਮਣ ਵੀ ਜਾਣਾ ਯਾਰ। ਚਲੋ ਉਹ ਟਰੈਕਟਰ ਦੇ ਮੂਹਰੇ ਨਾ ਟਾਇਰ ਕੋਲੇ ਮਾਈਕ ਪਿਆ, ਉਹ ਚੱਕ ਲੈਣ ਦੀ। ਆਹੋ ਸਹੀ ਗੱਲ ਆ। ਲਓ ਵੀ ਇੰਸਟਾ ਤੇ ਆਪਾਂ ਰੀਲ ਵੀ ਪਾਤੀ, ਸਾਰਾ ਐਨ ਜਾਣਕਾਰੀ ਦੇਤੀ, ਮਤਲਬ ਸ਼ਾਰਟੇਜ ਚ। ਫੁੱਲ ਵਲੌਗ ਤਾਂ ਤੁਸੀਂ ਬਲੌਗ ਵਾਲੀ ਦੇਖ ਸਕਦੇ ਹੋ ਜੀ, ਚ ਸਾਰੀ ਡਿਟੇਲ ਆ। ਤੇ ਹੁਣ ਦੁਬਾਰੇ ਚੇਂਜ ਕਰਨ ਲੱਗਿਆ ਉਹ। ਤੇ ਜੇ ਇਦਾਂ ਦੇ ਵਲੌਗ ਤੁਹਾਨੂੰ ਵਧੀਆ ਲੱਗਦੇ ਆਪਾਂ ਬਣਾਈ ਜਾਇਆ ਕਰਾਂਗੇ, ਕਿਉਂਕਿ ਹੁਣ ਇਦੋਂ ਬਾਅਦ ਮੱਕੀਆਂ ਵੱਢਣਗੇ, ਵੱਢਣ ਦਾ ਮਣੀ ਬਣਾ ਲੂਗਾ ਆਪ, ਤੇ ਉਦੋਂ ਬਾਅਦ ਅੱਗੇ ਮਤਲਬ ਇਹ ਸੁੰਨੇ ਛੱਡ ਦਿੰਦੇ ਆ ਖੇਤ, ਉਹ ਕਾਰੋ ਕੂਰੋ ਪਾਉਂਦੇ ਆ ਜਿਵੇਂ ਪੱਠੇ ਵਗੈਰਾ ਗਾਵਾਂ ਨੂੰ, ਉਹ ਸਾਰੇ ਇਹ ਬਣਾ ਲਿਆ ਕਰੂਗਾ। ਤੁਸੀਂ ਕਮੈਂਟ ਕਰਿਓ ਸਾਰੇ ਜਣੇ ਥੱਲੇ ਵੀ ਤੁਹਾਨੂੰ ਕੀ ਦੇਖਣਾ ਪਸੰਦ ਆ, ਵੀ ਕਿਹੋ ਜਿਹੀਆਂ ਚੀਜ਼ਾਂ ਦੇਖਣਾ ਚਾਹੁੰਦੇ ਹੋ, ਵੀ ਸਟਾਲੇ ਬਾਰੇ ਕੋਈ ਵੀ ਚੀਜ਼ ਹੋਵੇ, ਡੇਅਰੀ ਫਾਰਮ ਬਾਰੇ, ਉਹ ਚੀਜ਼ ਦੀ ਆਪਾਂ ਵੀਡੀਓ ਬਣਾ ਲਿਆ ਕਰਾਂਗੇ। ਤੇ ਧੰਨਵਾਦ ਤੁਹਾਡਾ ਬਲੌਗ ਦੇਖਣ ਲਈ ਸਾਰਿਆਂ ਦਾ। ਆਹ ਗਈ ITALY ਦੀ ਖੇਤੀਬਾੜੀ, ਜਮਾ ਪੰਜਾਬ ਵਾਲੇ ਰੰਗ ਢੰਗ ਲਾਏ ਪਏ ਨੇ, ਕਿਉਂ ਆਉਂਦਾ ਨਾ ਜੌਂਡੀਅਰ ਬੁੱਕ ਦਾ। ਤੇ ਚਲੋ ਬਾਬੇ ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। ਸਬਸਕ੍ਰਾਈਬ ਕਰ ਲਓ ਸਾਰੇ ਜਣੇ ਤੇ ਜੁੜੇ ਰਹੋ ਆਪਣੇ ਚੈਨਲ PENDU ITALIAN ਨਾਲ। Bye bye.